ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਮਹਾਰਾਜ ਦਾ ਫਰਮਾਨ ਹੈ, ਬਲਿਹਾਰੀ ਗੁਰੂ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ, ਜੇ ਸੋ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ। ਸੰਸਾਰ ਦੇ ਵਿੱਚ ਜਦੋਂ ਤੱਕ ਮਹਾਰਾਜ ਕਹਿੰਦੇ ਨੇ ਭਾਵੇਂ 100 ਚੰਦਰਮਾ ਹਨ, ਭਾਵੇਂ 1000 ਸੂਰਜ ਹਨ, ਜੇ ਸੋ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ, ਭਾਵੇਂ ਕਿੰਨਾ ਚਾਨਣ ਇੱਕ ਚੰਦਰਮਾ ਹੁੰਦਾ ਹੈ, ਕਿੰਨਾ ਜਿਹੜਾ ਚਾਨਣ ਹੁੰਦਾ ਹੈ, ਇੱਕ ਸੂਰਜ ਹੁੰਦਾ ਤਾਂ ਕਿੰਨਾ ਚਾਨਣ ਹੁੰਦਾ ਹੈ। ਭਾਵੇਂ 100 ਚੰਦਰਮਾ ਚੜ੍ਹ ਜਾਣ, ਕਹਿੰਦੇ ਹਜ਼ਾਰਾਂ ਸੂਰਜ ਚੜ੍ਹ ਜਾਣ, ਪਰ ਮਹਾਰਾਜ ਕਹਿੰਦੇ ਨੇ ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ, ਗੁਰੂ ਤੋਂ ਬਿਨਾਂ ਸੰਸਾਰ ਦੇ ਅੰਦਰ ਜਿਹੜਾ ਹੈ ਅੰਧੇਰਾ ਹੈ। ਕਿਉਂਕਿ ਮਹਾਰਾਜ ਕਹਿੰਦੇ ਨੇ ਜਿਹੜਾ ਗਿਆਨ ਹੈ ਇਹ ਗੁਰੂ ਤੋਂ ਪ੍ਰਾਪਤ ਹੋਣਾ ਹੈ, ਤੇ ਗਿਆਨ ਜਿਹੜਾ ਹੈ ਉਹਦੇ ਵਿੱਚ ਅਸੀਂ ਉਸ ਪਰਮਾਤਮਾ ਨੂੰ ਸਮਝਣਾ ਹੈ, ਕਿਉਂਕਿ ਹਰ ਬੰਦਾ ਸੰਸਾਰ ਦੇ ਅੰਦਰ ਧਰਮ ਦੇ ਨਾਲ ਤਾਂ ਜੁੜਿਆ ਪਿਆ ਹੈ, ਪਰ ਧਰਮ ਦੇ ਨਾਲ ਮਹਾਰਾਜ ਕਹਿੰਦੇ ਨੇ ਜੁੜ ਕੇ ਕਿਸ ਮੰਜ਼ਿਲ ਤੱਕ ਪਹੁੰਚਣਾ ਸੀ ਇਹ ਨਹੀਂ ਸੀ ਪਤਾ ਕਿ ਉਹ ਪਰਮਾਤਮਾ ਵਾਹਿਗੁਰੂ ਤੱਕ ਕਿਸ ਤਰੀਕੇ ਦੇ ਨਾਲ, ਕਿੱਥੋਂ ਸਾਡੀ ਇਹ ਸੰਸਾਰ ਦੀ ਯਾਤਰਾ ਸ਼ੁਰੂ ਹੋਈ ਸੀ, ਕਿੱਥੇ ਇਸ ਯਾਤਰਾ ਨੇ ਜਿਹੜਾ ਹੈ ਖਤਮ ਹੋਣਾ ਹੈ। ਇਹ ਸਾਰਾ ਜੋ ਗਿਆਨ ਮਹਾਰਾਜ ਕਹਿੰਦੇ ਨੇ ਜੋ ਸਾਨੂੰ ਸਮਝਾਇਆ ਗਿਆ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਤਾਂ ਕਹੇ ਸੇਵਕ ਜਨ ਮਾਨੇ ਪ੍ਰਦਾ। ਗੁਰਬਾਣੀ ਜੋ ਹੁਕਮ ਕਰ ਰਹੀ ਹੈ ਸਾਨੂੰ, ਜੇ ਅਸੀਂ ਉਹ ਮੰਨ ਲਈਏ ਤਾਂ ਹੀ ਸਾਨੂੰ ਗੁਰੂ ਦੇ ਦਰਸ਼ਨ ਹਨ। ਤੇ ਮਹਾਰਾਜ ਕਹਿੰਦੇ ਨੇ ਜੇ ਗੁਰੂ ਹੁਕਮ ਮੰਨੇ ਹੋਏ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਈ। ਜੇ ਹੁਕਮ ਮਹਾਰਾਜ ਨੇ ਕੀਤਾ ਤੇ ਅਸੀਂ ਮੰਨਿਆ ਨਾ, ਫਿਰ ਮਹਾਰਾਜ ਕਹਿੰਦੇ ਨੇ ਉਹ ਮਹਿਲ, ਉਹ ਪਰਮਾਤਮਾ ਦੀ ਜਿਹੜੀ ਪ੍ਰਾਪਤੀ ਨਹੀਂ ਹੋ ਸਕਦੀ। ਇਸ ਕਰਕੇ ਜਿਹੜੇ ਹੁਕਮ ਮੰਨਦੇ ਨੇ, ਜੋ ਗੁਰਬਾਣੀ ਨੇ, ਜੋ ਗੁਰੂ ਕਹੇ ਸੋਈ ਭਲ ਮਾਨਿਓ ਹਰ ਹਰ ਕਥਾ ਨਿਰਾਲੀ। ਜੋ ਗੁਰੂ ਨੇ ਕਹਿਣਾ ਹੈ ਤੇ ਮਹਾਰਾਜ ਕਹਿੰਦੇ ਨੇ ਉਹਦੇ ਮੁਤਾਬਕ ਆਪਣੇ ਜੀਵਨ ਨੂੰ ਢਾਲਣ ਦੀ ਭਾਵ ਜਿਵੇਂ ਦੱਸਿਆ ਹੋਇਆ ਕਿ ਕਿਸ ਤਰੀਕੇ ਦੇ ਨਾਲ ਅਸੀਂ ਸੰਸਾਰ ਦੇ ਅੰਦਰ ਜਿਹੜਾ ਸਾਨੂੰ ਇਹ ਮਨੁੱਖਾ ਜਨਮ ਦਿੱਤਾ ਹੋਇਆ ਹੈ। ਮਹਾਰਾਜ ਕਹਿੰਦੇ ਨੇ ਬੜੀ ਚਿਰਾਂ ਤੋਂ, ਮਹਾਰਾਜ ਕਹਿੰਦੇ ਨੇ ਚਿਰੰਕਾਲ ਪਾਈ ਦੁਰਲਭ ਦੇਹ ਨਾਮ ਵਿਹੂਣੀ ਹੋਈ ਖੇਹ। ਮਹਾਰਾਜ ਦੱਸ ਰਹੇ ਨੇ ਕਿ ਤੈਨੂੰ ਜਿਹੜੀ ਹੈ ਮਾਨਸ ਦੇਹੀ ਪ੍ਰਾਪਤ ਹੋਈ ਹੈ, ਬੜੇ ਚਿਰਾਂ ਬਾਅਦ ਪ੍ਰਾਪਤ ਹੋਈ ਹੈ, ਤੇ ਜਿਹੜੀ ਉਸ ਪਰਮਾਤਮਾ ਦੇ ਨਾਮ ਤੋਂ ਬਿਨਾਂ ਜਿਹੜੀ ਹੈ ਖੇਹ ਹੋ ਜਾਵੇਗੀ। ਭਾਵ ਅਸੀਂ ਹੁਣ ਗਿਆਨ ਨੂੰ ਕੋਈ ਵੀ ਜਿਹੜਾ ਹੈ ਲੈ ਕੇ ਨਹੀਂ ਚੱਲਦਾ। ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿਚਾਰ ਹੈ, ਜੋ ਮਹਾਰਾਜ ਸਾਨੂੰ ਦੱਸ ਰਹੇ ਨੇ, ਉਸ ਮੁਤਾਬਕ ਜੀਵਨ ਨੂੰ ਢਾਲਣਾ ਨਹੀਂ ਕੀਤਾ ਹੈ ਸ਼ੁਰੂ। ਭਾਵ ਜਿਹੜਾ ਸਾਡੇ ਅੰਦਰ ਭਾਵਨਾ ਤੇ ਬਣਦੀਆਂ ਨੇ, ਅਸੀਂ ਸੁਣਦੇ ਹਾਂ ਥੋੜ੍ਹਾ ਬਹੁਤਾ ਤੇ ਗੁਰੂ ਘਰ ਤੱਕ ਪਹੁੰਚਦੇ ਹਾਂ, ਭਾਵਨਾ ਬਣੀ, ਮੱਥਾ ਟੇਕ ਲਿਆ, ਉਸ ਤੋਂ ਬਾਅਦ ਭਾਵਨਾ ਜਿਹੜੀ ਉੱਥੇ ਦੇ ਉੱਥੇ ਸੀਮਿਤ ਹੋ ਗਈ। ਪਰ ਅੱਗੇ ਜਿਹੜਾ ਹੈ ਕਦੀ ਸਤਸੰਗ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਸਤਸੰਗ ਵਿੱਚ ਆਏ ਤੇ ਉੱਥੇ ਵੀ ਅਸੀਂ ਜਿਹੜਾ ਹੈ ਲੰਗਰਾਂ ਤੱਕ ਸੀਮਿਤ ਰਹਿ ਗਏ ਜਾਂ ਸੁਣ ਕੇ ਇੱਧਰ ਦੀ ਗੱਲ ਉੱਧਰੋਂ ਕੱਢ ਕੇ ਚਲੇ ਗਏ।
ਮਹਾਰਾਜ ਕਹਿੰਦੇ ਨੇ ਜਦੋਂ ਤੱਕ ਗਿਆਨ ਦੀ ਅੰਦਰੋਂ ਦ੍ਰਿੜਤਾ ਨਹੀਂ ਕਰਾਂਗੇ ਅਸੀਂ, ਜੋ ਗੁਰੂ ਦੀ ਗੱਲ ਨਹੀਂ ਸਮਝਾਂਗੇ, ਪਰਮਾਤਮਾ ਬਾਰੇ ਨਹੀਂ ਸਮਝਾਂਗੇ, ਉਸ ਰਾਹ 'ਤੇ ਕਹਿੰਦੇ ਭੁੱਲੈ ਮਾਰਗ ਜਿਨੈ ਬਤਾਇਆ ਐਸਾ ਗੁਰ ਵਡਭਾਗੀ ਪਾਇਆ। ਜਿਹੜਾ ਭੁੱਲਿਆ ਹੋਇਆ ਮਾਰਗ ਹੈ, ਸਾਨੂੰ ਉਹ ਗੁਰੂ ਵਾਰ-ਵਾਰ ਦੱਸ ਰਿਹਾ ਹੈ ਤੇ ਅਸੀਂ ਉਸ ਮਾਰਗ 'ਤੇ ਚੱਲਾਂਗੇ ਨਹੀਂ, ਤੇ ਮਹਾਰਾਜ ਕਹਿੰਦੇ ਨੇ ਫਿਰ ਉਸ ਮੰਜ਼ਿਲ ਦੀ ਜਿਹੜੀ ਹੈ ਪ੍ਰਾਪਤੀ ਨਹੀਂ ਹੋ ਸਕਦੀ। ਫਿਰ ਮਹਾਰਾਜ ਕਹਿੰਦੇ ਨੇ ਜੇ ਇਸੇ ਤਰੀਕੇ ਦੇ ਨਾਲ ਹੁਣ ਭਾਵਨਾ ਜਿਹੜੀਆਂ ਨੇ ਸਾਡੇ ਅੰਦਰ ਬਣਦੀਆਂ ਨੇ ਤੇ ਖਤਮ ਹੋ ਜਾਂਦੀਆਂ ਨੇ। ਭਾਵ ਗੁਰੂ ਘਰ ਤੱਕ ਅਸੀਂ ਪਹੁੰਚਦੇ ਹਾਂ, ਭਾਵਨਾ ਬਣੀ, ਇੱਥੋਂ ਤੱਕ ਹੀ ਸੀਮਤ ਰਹਿ ਗਏ। ਕੋਈ ਮੰਦਰ ਵਿੱਚ ਗਿਆ, ਕੋਈ ਕਿਤੇ ਗਿਆ, ਭਾਵਨਾ ਬਣੀ, ਕਿਤੇ ਨਾ ਕਿਤੇ ਨਾ ਭਾਵਨਾ ਬਣੀ ਕੀਰਤਨ ਕਰਨ ਦੀ ਜਾਂ ਸੁਣਨ ਦੀ, ਪਰ ਭਾਵਨਾ ਦੇ ਨਾਲ ਜਿਹੜਾ ਹੈ ਕਹਿੰਦੇ ਨੇ ਇਹ ਭਾਵਨਾ ਬਣਦੀਆਂ ਨੇ ਤੇ ਖਤਮ ਹੋ ਜਾਂਦਾ। ਉਸੇ ਤਰੀਕੇ ਨਾਲ ਜੇ ਅਸਲੀ ਅਗਲੀ ਗੱਲ ਕਰੀਏ ਵੀ ਜਿਹੜਾ ਭਾਵਨਾ ਦੇ ਨਾਲ ਜਿਹੜਾ ਅਸੀਂ ਜਦੋਂ ਗੁਰਬਾਣੀ ਨੂੰ ਪੜ੍ਹਿਆ ਤੇ ਵਿਚਾਰ ਲਿਆ, ਗਿਆਨ ਵੀ ਬਣ ਗਿਆ, ਤੇ ਗਿਆਨ ਵੀ ਜਿਹੜਾ ਹੈ ਉਹ ਜਦੋਂ ਤੱਕ ਅਸੀਂ ਗਾਂਹ ਲੈ ਕੇ ਨਹੀਂ ਚੱਲਦੇ, ਉਸ ਨੂੰ ਵੰਡਦੇ ਨਹੀਂ, ਉਹਦੀ ਦ੍ਰਿੜਤਾ ਨਹੀਂ ਅੰਦਰੋਂ ਕੱਢਦੇ। ਜਿਵੇਂ ਹੁਣ ਇੱਕ ਛੱਪੜ ਦਾ ਜਿਹੜਾ ਪਾਣੀ ਹੁੰਦਾ ਹੈ ਤੇ ਇੱਕ ਵਹਿੰਦੀ ਜਿਹੜੀ ਨਦੀ ਦਾ ਜਿਹੜਾ ਪਾਣੀ ਹੁੰਦਾ ਹੈ, ਜੇ ਗਿਆਨ ਅਸੀਂ ਆਪਾਂ ਉਹਨੂੰ ਦ੍ਰਿੜਤਾ ਕਰ ਦੇਣਾ, ਜਿਹੜੀ ਵਹਿੰਦੀ ਹੋਈ ਨਦੀ ਦਾ ਪਾਣੀ ਉਹ ਇੱਕ ਦਿਨ ਸਾਗਰ ਨਾਲ ਜਾ ਕੇ ਮਿਲ ਜਾਂਦਾ। ਪਰ ਜੇ ਖੜ੍ਹਾ ਹੋ ਗਿਆ ਪਾਣੀ, ਭਾਵ ਗਿਆਨ ਤੁਹਾਡੇ ਅੰਦਰ ਨਾ ਮਤਲਬ ਤੁਸੀਂ ਉਹਨੂੰ ਦ੍ਰਿੜ ਕੀਤਾ, ਨਾ ਉਹਨੂੰ ਗਾਂਹ ਤੋਂ ਗਾਂਹ ਪਰਮਾਤਮਾ ਦੀ, ਕਿਉਂਕਿ ਜਦੋਂ ਅਸੀਂ ਵਿਚਾਰ ਕਰਨੀ ਹੈ ਤਾਂ ਮਹਾਰਾਜ ਕਹਿੰਦੇ ਨੇ ਉਸ ਪਰਮਾਤਮਾ ਦੀ ਗਿਆਨ ਦੁਆਰਾ ਗੱਲ ਕਰਨੀ ਹੈ, ਕਿਉਂਕਿ ਇਹ ਵੀ ਇੱਕ ਭਗਤੀ ਹੈ। ਜਦੋਂ ਅਸੀਂ ਗਿਆਨ ਦੁਆਰਾ ਪਰਮਾਤਮਾ ਦੀ ਗੱਲ ਕਰਦੇ ਹਾਂ, ਸਤ ਸੰਗਤ ਐਸੀ ਜਾਣੀਏ ਜਿੱਥੇ ਇੱਕੋ ਨਾਮ ਵਖਾਣੀਏ, ਉੱਥੇ ਨਾਮ ਦੀ ਜਦੋਂ ਅਸੀਂ ਚਰਚਾ ਕਰਦੇ ਹਾਂ ਤਾਂ ਸਾਡੀ ਸੁਰਤ ਕਿਤੇ ਨਾ ਕਿਤੇ ਉਸ ਲਈ ਕਿਹੜੀ ਵਿਚਾਰਾ ਫੁਰਨੇ, ਦੁਨਿਆਵੀ ਜਿਹੜੇ ਫੁਰਨੇ ਹੁੰਦੇ ਨੇ, ਰਜੋਗੁਣ ਤਮੋਗੁਣ, ਇਹਨਾਂ ਤੋਂ ਜਿਹੜੇ ਨੇ ਖਤਮ ਹੋ ਕੇ ਮਹਾਰਾਜ ਦੇ ਚੌਥੇ ਪਦ ਵਿੱਚ ਜਿਹੜੀ ਸਾਡੀ ਸੁਰਤ ਲੱਗੀ ਹੁੰਦੀ ਹੈ, ਭਾਵ ਤ੍ਰੈ ਗੁਣ ਮੇਟੇ ਚੌਥਾ ਵਰਤੈ ਇਹ ਹੈ ਭਗਤ ਦੀ। ਭਾਵ ਇਸ ਤਰੀਕੇ ਨਾਲ ਸਾਡੀ ਉਹ ਵੀ ਭਗਤੀ ਜਿਹੜਾ ਹੁੰਦਾ ਹੈ, ਭਾਵ ਜਿੱਥੇ ਅਸੀਂ ਪਰਮਾਤਮਾ ਦੇ ਨਾਮ ਦੀ ਵਿਚਾਰ ਕਰਦੇ ਹਾਂ। ਇਸ ਤਰੀਕੇ ਨਾਲ ਜਿਹੜੀਆਂ ਭਾਵਨਾ, ਜੇ ਗਿਆਨ ਬਣ ਗਿਆ ਤੇ ਗਿਆਨ ਦੀ ਦ੍ਰਿੜਤਾ ਦੇ ਨਾਲ ਅਸੀਂ ਜਿਹੜਾ ਹੈ ਅੱਗੇ ਨਾ ਵਧੇ, ਭਾਵ ਗਿਆਨ ਵੀ ਜਿਹੜਾ ਬਣਦਾ ਤੇ ਖਤਮ ਹੋ ਜਾਂਦਾ। ਜਿਵੇਂ ਭਾਵਨਾ ਬਣਦੀ ਹੈ, ਤਰੰਗ ਦੇ ਵਿੱਚ ਜਿਹੜਾ ਸਾਗਰ ਵਿੱਚੋਂ ਤਰੰਗਾਂ ਉੱਠੀਆਂ ਤੇ ਬੈਠ ਗਈਆਂ, ਉਸੇ ਤਰ੍ਹਾਂ ਗਿਆਨ ਦੀਆਂ ਵੀ ਜਿਹੜੀਆਂ ਵਿਚਾਰਾਂ ਬਣੀਆਂ, ਜੇ ਨਾ ਤੁਸੀਂ ਗਾਂਹ ਅਪਲਾਈ ਕਰੋ, ਨਾ ਤੁਸੀਂ ਵੰਡੋ ਇਹ ਗਿਆਨ ਨੂੰ, ਤੇ ਤੁਹਾਡੇ ਅੰਦਰ ਜਿਹੜੀਆਂ ਵਿਚਾਰਾਂ ਉਹ ਖਤਮ ਹੋ ਜਾਣਗੀਆਂ। ਤੇ ਤੁਸੀਂ ਤਾਂ ਜਦੋਂ ਵਿਚਾਰ ਅੰਦਰੋਂ ਗਿਆਨ ਦੀ ਖਤਮ ਹੋ ਗਈ ਤੇ ਤੁਹਾਡੀ ਜਿਹੜੀ ਸੁਰਤ ਹੈ ਫਿਰ ਵਾਪਸ ਥੱਲੇ ਡਿੱਗ ਜਾਂਦੀ ਹੈ। ਇਸੇ ਤਰੀਕੇ ਨਾਲ ਗਿਆਨ ਦੁਆਰਾ ਅਸੀਂ ਜਿਹੜੀ ਦ੍ਰਿੜਤਾ ਕਰਦੇ ਜਾਣਾ, ਨਾਲ ਮਹਾਰਾਜ ਕਹਿੰਦੇ ਨੇ ਹੌਲੀ ਹੌਲੀ ਉਸ ਨਾਮ ਦਾ ਜਪ ਕਰਕੇ, ਕਿਉਂਕਿ ਗਿਆਨ ਨੂੰ ਜਿਹੜੇ ਬਹੁਤ ਗਿਆਨ ਵਾਲੇ ਹੁਣ ਗਿਆਨ ਨੂੰ ਮੰਨਦੇ ਨਹੀਂ ਹੈ, ਭਾਵ ਮੇਰੇ ਵਰਗੇ ਗਿਆਨ ਵੰਡਣ ਵਾਲੇ ਬਹੁਤ ਹੋਣਗੇ, ਪਰ ਆਪ ਜਿਹੜਾ ਉਹ 'ਤੇ ਪ੍ਰੈਕਟੀਕਲ ਨਹੀਂ ਕਰਦੇ। ਇਸ ਕਰਕੇ ਮਹਾਰਾਜ ਜਿਹੜੀ ਗਿਆਨ ਦੀ ਦ੍ਰਿੜਤਾ ਬਣਾਈ ਹੈ ਉਹਦੇ ਉੱਤੇ ਪ੍ਰੈਕਟੀਕਲ ਵੀ ਕਰਨਾ, ਭਾਵ ਪਰਮਾਤਮਾ ਦੀ ਖੋਜ ਕਰਦੇ ਜਾਣਾ। ਜਿਵੇਂ ਜਿਵੇਂ ਅਸੀਂ ਪਰਮਾਤਮਾ ਦੀ ਖੋਜ ਨਾਲ ਕਰਕੇ ਸਾਡਾ ਮਨ ਜਦੋਂ ਤੱਕ ਪਰਮਾਤਮਾ ਵਿੱਚ ਜਾ ਕੇ ਨਹੀਂ ਸਮਾ ਜਾਂਦਾ, ਭਾਵ ਜਿਹੜੀ ਭਾਵਨਾ ਹੈ ਉਹ ਧਰਮ ਦੇ ਨਾਲ ਤੇ ਬੰਦਾ ਜਿਹੜਾ ਚੱਲਦਾ ਹੈ ਧਰਮ ਦੇ ਮਾਰਗ ਦੇ, ਧਰਮ ਦੇ ਨਾਲ ਮਨ ਚੱਲ ਕੇ ਤਾਂ ਜ਼ਿਆਦਾ ਜ਼ਿਆਦਾ ਅਸੀਂ ਅੰਮ੍ਰਿਤ ਛਕ ਲੈਂਦੇ ਹਾਂ, ਅੰਮ੍ਰਿਤ ਛਕਦੇ, ਜਦੋਂ ਭਾਵਨਾ ਖਤਮ ਹੋ ਜਾਂਦੀ ਹੈ, ਫਿਰ ਗਾਤਰਾ ਲਾਹ ਕੇ ਰੱਖ ਦਿੰਦੇ ਹਾਂ, ਧਰਮ ਦੇ ਰਾਹ ਤੋਂ ਭਟਕ ਜਾਂਦੇ ਹਾਂ। ਉਸੇ ਤਰੀਕੇ ਦੇ ਨਾਲ ਜਿਹੜੀਆਂ ਭਾਵਨਾ ਬਣਦੀਆਂ ਨੇ, ਭਾਵਨਾ ਬਣਦੀਆਂ ਨੇ ਤੇ ਖਤਮ ਹੋ ਜਾਂਦੀਆਂ ਨੇ। ਮਹਾਰਾਜ ਕਹਿੰਦੇ ਨੇ ਭਾਵਨਾ ਬਣੀ ਹੈ ਤੇ ਇਹਨੂੰ ਜਿਹੜਾ ਪ੍ਰੇਮ ਦੇ ਵਿੱਚ ਤਬਦੀਲ ਕਰਨਾ। ਜੇ ਤਾਂ ਪ੍ਰੇਮ ਵਿੱਚ ਨਾ ਤਬਦੀਲ ਹੋਈ ਤੇ ਭਾਵਨਾ ਜਿਹੜੀ ਬਣੇਗੀ ਖਤਮ ਹੋ ਜਾਏਗੀ। ਪ੍ਰੇਮ ਵਿੱਚ ਜਦੋਂ ਤਬਦੀਲ ਹੋਏਗੀ ਭਾਵਨਾ, ਫਿਰ ਅਸੀਂ ਉਸ ਮਾਰਗ ਦੇ ਉੱਤੇ ਜਿਹੜਾ ਸਾਨੂੰ ਸੁਣਨ ਦਾ, ਪਰਮਾਤਮਾ ਦਾ ਗਿਆਨ ਲੈਣ ਦਾ, ਕੀਰਤਨ ਕਥਾ ਸਰਵਣ ਕਰਨ ਦਾ ਜਿਹੜਾ ਇੱਕ ਭਾਵ ਜਿਹੜਾ ਸਾਡੇ ਅੰਦਰ ਜਾਗੇਗਾ। ਤੇ ਜੇ ਗਿਆਨ ਸੁਣ ਕੇ ਜਾਂ ਕੀਰਤਨ ਸੁਣ ਕੇ ਵਾਪਸ ਆ ਗਏ ਤੇ ਇਹ ਵੀ ਜਿਹੜਾ ਹੈ ਉਹਦਾ ਅਸਰ ਜਿਹੜਾ ਖਤਮ ਹੋ ਜਾਂਦਾ। ਪਰ ਜਦੋਂ ਅਸੀਂ ਨਾਲ ਨਾਮ ਜਪਦੇ ਰਹਿੰਦੇ ਹਾਂ, ਪਰਮਾਤਮਾ ਦੇ ਨਾਲ ਜਿਹੜੀ ਸਾਡੀ ਸੁਰਤ ਜਿਹੜੀ ਮਿਲਾ ਭਾਵ ਉਹਦੇ ਸਮਾਏ ਰਹਿੰਦੇ ਹਾਂ, ਤਾਂ ਫਿਰ ਮਹਾਰਾਜ ਕਹਿੰਦੇ ਨੇ ਸਾਡਾ ਇਹ ਰਸਤਾ ਜਿਹੜਾ ਹੈ ਕੰਪਲੀਟ ਹੁੰਦਾ ਹੈ। ਨਹੀਂ ਤਾਂ ਅਸੀਂ ਸਿਰਫ ਆਉਣ ਤੱਕ ਸੀਮਿਤ ਰਹਿ ਗਏ, ਉੱਥੇ ਭਾਵਨਾ ਮਹਾਰਾਜ ਕਹਿੰਦੇ ਬਣੀ ਹੈ ਤੇ ਭਾਵਨਾ ਨੂੰ ਪ੍ਰੇਮ ਵਿੱਚ ਭਾਵ ਨਾਲ ਉਹਨੂੰ ਜਿਹੜਾ ਹੈ ਅਗਾਂਹ ਨੂੰ ਵਧਣਾ ਹੈ। ਗਿਆਨ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਜੋ ਸਾਨੂੰ ਦ੍ਰਿੜਤਾ ਕਰਵਾ ਰਹੀ, ਕਿਸ ਤਰੀਕੇ ਦੇ ਨਾਲ ਅਸੀਂ ਉਸ ਮਾਰਗ 'ਤੇ ਚੱਲੀਏ। ਜਿਵੇਂ ਜਿਵੇਂ ਸਾਨੂੰ ਅੰਦਰ ਦਾ ਭੇਦ ਦਿੱਤਾ ਹੋਇਆ ਹੈ, ਸਾਡੇ ਅੰਦਰ ਜਿਹੜੀਆਂ ਨੇ ਇਹ ਤ੍ਰੈ ਗੁਣ ਕਿਸ ਤਰੀਕੇ ਦੇ ਨਾਲ ਹਨ, ਸਾਡੇ ਅੰਦਰ ਜਿਹੜੇ ਕਾਮ ਕ੍ਰੋਧ ਲੋਭ ਹੰਕਾਰ ਕਿਸ ਤਰ੍ਹਾਂ, ਇਹ ਮਨ, ਇਹ ਆਤਮਾ, ਇਹ ਸਾਰਾ ਜੇ ਸਾਨੂੰ ਪਤਾ ਨਾ ਹੋਵੇਗਾ ਇਸ ਪਰਿਵਾਰ ਬਾਰੇ ਤੇ ਅਸੀਂ ਕਿਸ ਤਰੀਕੇ ਨਾਲ ਅੱਗੇ ਜਿਹੜਾ ਵਧ ਸਕਦੇ ਹਾਂ। ਇਸ ਕਰਕੇ ਕਿਉਂਕਿ ਜਦੋਂ ਵੀ ਕੋਈ ਸਿਪਾਹੀ ਜੋ ਕੋਈ ਵੀ ਜਿਹੜੀ ਹੈ ਸੈਨਾ ਯੁੱਧ ਲੜਦੀ ਤਾਂ ਉਹਨੂੰ ਐਪੋਜੀਸ਼ਨ ਦਾ ਜਿਹੜਾ ਪਤਾ ਹੁੰਦਾ ਕਿ ਉਹ ਸੈਨਾ ਵਿੱਚ ਕਿਹੋ ਜਿਹੇ ਹਥਿਆਰ ਹਨ, ਕਿਹੋ ਜਿਹੀ ਉਹ ਕਾਰਵਾਈ ਕਰਦੇ ਨੇ, ਕਿਹੋ ਜਿਹੇ ਉਹਨਾਂ ਵਿੱਚ ਯੋਧੇ ਹਨ। ਜਦੋਂ ਉਹਨਾਂ ਦੀ ਸਟਰੈਂਥ ਨੂੰ ਜਾਣਦੇ ਹਾਂ, ਫਿਰ ਹੀ ਅਸੀਂ ਜਿਹੜਾ ਹੈ ਉਹ ਯੁੱਧ ਨੂੰ ਜਿੱਤ ਸਕਦੇ। ਉਸੇ ਤਰ੍ਹਾਂ ਵੀ ਸਾਡੇ ਅੰਦਰ ਜਿਹੜੀ ਐਪੋਜੀਸ਼ਨ ਜਿਹੜੀ ਪਾਰਟੀ ਬਣਾ ਰੱਖੀ ਹੈ, ਭਾਵ ਇਹਨੂੰ ਅਸੀਂ ਜਾਣਾਂਗੇ ਨਹੀਂ ਤੇ ਸਾਡੇ ਅੰਦਰ ਜਿਹੜਾ ਉਸ ਪਰਮਾਤਮਾ ਦੀ ਦ੍ਰਿੜਤਾ ਨਹੀਂ ਆ ਸਕਦੀ। ਪਰਮਾਤਮਾ ਵਾਹਿਗੁਰੂ ਦੀ ਮੰਜ਼ਿਲ ਤੱਕ ਅਸੀਂ ਜਿਹੜਾ ਹੈ ਉਹ ਮਾਰਗ ਨੂੰ ਜਿਹੜਾ ਹੈ ਪੂਰਨ ਨਹੀਂ ਕਰ ਸਕਦੇ। ਇਸੇ ਕਰਕੇ ਮਹਾਰਾਜ ਨੇ ਸਾਨੂੰ ਦੱਸਿਆ ਕਿ ਅਸੀਂ ਇਸ ਚੀਜ਼ ਨੂੰ ਸਮਝਣਾ ਹੈ। ਗਿਆਨ ਜਿਹੜਾ ਹੈ ਬਹੁਤ ਹੀ ਜ਼ਰੂਰੀ ਹੈ ਜੀਵਨ ਦੇ ਵਿੱਚ। ਜੇ ਕਿਸੇ ਵੀ ਚੀਜ਼ ਦਾ ਗਿਆਨ ਨਹੀਂ ਹੈ ਤੇ ਮਹਾਰਾਜ ਕਹਿੰਦੇ ਨੇ ਇਹ ਗਿਆਨ ਜਿਹੜਾ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਰਹੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ ਮੈਂ ਆਪਣੇ ਗੁਰੂ ਤੋਂ ਜਿਹੜਾ ਹੈ, ਜਿਨ੍ਹਾਂ ਨੂੰ ਇਹ ਪਤਾ ਦ੍ਰਿੜਤਾ ਹੁੰਦੀ ਹੈ, ਗਿਆਨ ਦਾ ਪਤਾ ਚੱਲਦਾ ਹੈ, ਤਾਂ ਗਿਆਨ ਦੇ ਦੁਆਰਾ ਮਾਰਗ ਜਿਹੜਾ ਹੈ ਕਿਸੇ ਵੀ ਮੰਜ਼ਿਲ ਜਿਹੜਾ ਮੰਜ਼ਿਲ 'ਤੇ ਜਦੋਂ ਪਹੁੰਚਦੇ ਹਾਂ ਤੇ ਸਾਨੂੰ ਉਸ ਮੰਜ਼ਿਲ ਦਾ ਪਤਾ ਹੋਵੇਗਾ ਤਾਂ ਹੀ ਅਸੀਂ ਜਿਹੜਾ ਉਸ ਤੱਕ ਪਹੁੰਚ ਸਕਦੇ। ਉਸੇ ਤਰ੍ਹਾਂ ਗੁਰੂ ਤੋਂ ਮੈਂ ਬਲਿਹਾਰ ਜਾਂਦਾ ਹਾਂ, ਬਲਿਹਾਰੀ ਗੁਰੇ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀ ਕਰਤਨਾ। ਭਾਵ ਮਾਨਸ ਤੋਂ ਮੈਨੂੰ ਜਿਹੜਾ ਦੇਵਤਾ ਕਰਦੇ ਕਹਿੰਦੇ ਟਾਈਮ ਨਹੀਂ ਲੱਗਿਆ। ਇਸੇ ਕਰਕੇ ਗੁਰੂ ਮਹਾਰਾਜ ਕਹਿੰਦੇ ਨੇ ਇਹੋ ਜਿਹਾ ਹੈ ਜੇ ਭਾਵੇਂ ਸੰਸਾਰ ਦੇ ਅੰਦਰ 100 ਚੰਦਰਮਾ ਚੜ੍ਹ ਜਾਣ ਤੇ ਹਜ਼ਾਰਾਂ ਸੂਰਜ ਚੜ੍ਹ ਜਾਣ, ਪਰ ਗੁਰੂ ਤੋਂ ਬਿਨਾਂ ਮਹਾਰਾਜ ਕਹਿੰਦੇ ਸੰਸਾਰ ਦੇ ਵਿੱਚ ਮਾਇਆ ਦਾ ਜਿਹੜਾ ਅੰਧੇਰਾ ਹੀ ਦਿਖਾਈ ਦੇ ਰਿਹਾ ਹੈ। ਮਹਾਰਾਜ ਕਹਿੰਦੇ ਨੇ ਇਹ ਸਾਰਾ ਪਖੰਡ ਹੀ ਨਜ਼ਰ ਆ ਰਿਹਾ ਧਰਮ ਦੇ ਨਾਂ 'ਤੇ। ਇਸ ਕਰਕੇ ਗੁਰੂ ਤੋਂ ਜਿਹੜਾ ਹੈ ਅਸੀਂ ਪੁੱਛ ਕੇ ਉਸ ਮਾਰਗ ਨੂੰ ਜਿਹੜਾ ਹੈ ਤੈਅ ਕਰਨਾ ਹੈ। ਤੇ ਮਹਾਰਾਜ ਕਹਿੰਦੇ ਨੇ ਜੇ ਸੋ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਸੋ ਗੁਰੂ ਰੂਪ ਸਾਧ ਸੰਗਤ ਜੀ, ਇਸੇ ਦ੍ਰਿੜਤਾ ਨੂੰ ਅਸੀਂ, ਗਿਆਨ ਦੀ ਜਿਹੜੀ ਦ੍ਰਿੜਤਾ ਹੈ, ਇਸ ਨੂੰ ਅੱਗੇ ਕਨਵਰਟ ਜਿਹੜਾ ਕਰਦੇ ਜਾ ਰਹੇ ਹਾਂ। ਸੋ ਕਿਸ ਤਰੀਕੇ ਦੇ ਨਾਲ ਆਪ ਨੇ ਪਿੱਛੇ ਸਰਵਣ ਕੀਤਾ ਸੀ ਕਿ ਪਰਮਾਤਮਾ ਦਾ ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚ ਨਾਮ ਦਾ ਕੀ ਭੇਦ ਦਿੱਤਾ ਹੈ, ਤ੍ਰੈ ਗੁਣਾਂ ਦਾ ਕੀ ਭੇਦ ਦਿੱਤਾ ਹੈ, ਕਿਸ ਤਰ੍ਹਾਂ ਸਾਗਰਾਂ ਦਾ ਭਵਜਲ ਦਾ ਜਿਹੜਾ ਹੈ ਉਹ ਭੇਦ ਦਿੱਤਾ ਹੈ। ਉਸ ਤੋਂ ਬਾਅਦ ਕਿਸ ਤਰੀਕੇ ਨਾਲ ਜਿਹੜਾ ਸਾਡੀ ਬੋਡੀ ਦੇ ਅੰਦਰ ਕਿਸ ਤਰ੍ਹਾਂ ਮਤਲਬ ਕਹਿੰਦੇ ਕੇਤੇ ਪਵਨ ਪਾਣੀ ਬਸੰਤਰ, ਕੇਤੇ ਕਾਮ ਮਹੇਸ਼, ਕੇਤੇ ਬਰਮੇ ਘਾੜਤ ਘੜੀਐ ਰੂਪ ਰੰਗ ਕੇ ਵੇਸ, ਕਿਸ ਤਰੀਕੇ ਨਾਲ ਸਾਡੀ ਬੋਡੀ ਨੂੰ ਜਿਹੜਾ ਹੈ ਘੜਿਆ ਜਾ ਰਿਹਾ ਹੈ, ਅਸੀਂ ਕਿਸ ਤਰੀਕੇ ਨਾਲ ਮਨ ਨੂੰ ਜਿਹੜਾ ਹੈ ਘੜਨਾ ਹੈ। ਸੋ ਇਹ ਸਾਰਾ ਜਿਹੜਾ ਹੈ ਪਿੱਛੇ ਆਪ ਜੀ ਵੀਡੀਓ ਵਿੱਚ ਦੇਖਦੇ ਆ ਰਹੇ। ਅੱਜ ਜਿਹੜੀ ਹੈ ਕੱਲ੍ਹ ਜਿੱਥੇ ਵੀਡੀਓ ਸਮਾਪਤ ਕੀਤੀ ਸੀ, ਉਸੇ ਤਰ੍ਹਾਂ ਅਸੀਂ ਆਪਣੇ ਸਰੀਰ ਦਾ ਭੇਦ ਲੈ ਰਹੇ ਸੀ ਕਿ ਪੰਜ ਤੱਤ ਕੋ ਤਨ ਰਚਿਓ ਜਾਨੋ ਚਤੁਰ ਸੁਜਾਨ। ਪੰਜਾਂ ਤੱਤਾਂ ਦਾ ਇਹ ਤਨ ਰਚਿਆ ਹੋਇਆ ਸੀ, ਜਿਸ ਨੂੰ ਮਹਾਰਾਜ ਕਹਿੰਦੇ ਨੇ ਤੱਤ ਜਿਹੜੇ ਨੇ ਪਰਮਾਤਮਾ ਤੋਂ ਪੈਦਾ ਹੋਏ ਸਨ। ਤੇ ਮਹਾਰਾਜ ਕਹਿੰਦੇ ਇਹਨਾਂ ਦੇ ਨਾਲ ਪੌਣ ਪਾਣੀ ਅਗਨੀ ਕਾ ਮੇਲ, ਚੰਚਲ ਚੱਪਲ ਬੁੱਧ ਕਾ ਖੇਲ, ਨੌ ਦਰਵਾਜ਼ੇ ਦਸਵਾਂ ਦੁਆਰ, ਬੁੱਝ ਰੇ ਗਿਆਨੀ ਇਹ ਵਿਚਾਰ। ਜਿਹੜੀ ਇੱਕ ਬੁਝਾਰਤ ਪਾ ਦਿੱਤੀ ਸੀ ਕਿ ਪੰਜਾਂ ਤੱਤਾਂ ਤੋਂ ਤੇਰੀ ਬੋਡੀ ਦਾ ਜਿਹੜਾ ਹੈ ਪੌਣ ਪਾਣੀ ਬਸੰਤਰ ਅਗਨੀ ਮਿੱਟੀ ਦਾ ਜਿਹੜਾ ਹੈ ਤਿਆਰ ਕਰਕੇ ਨੌ ਦੁਆਰੇ ਜਿਹੜੇ ਨੇ, ਭਾਵ 10 ਦੁਆਰਿਆਂ ਦਾ ਇਹ ਘਰ ਹੈ। ਨੌ ਜਿਹੜੇ ਨੇ ਸੰਸਾਰ ਦੇ ਅੰਦਰ ਜਿਹੜੇ ਨੇ ਪ੍ਰਗਟ ਕਰਦੇ ਨੇ, ਦਸਵਾਂ ਜਿਹੜਾ ਹੈ ਗੁਪਤ ਹੋ ਗਿਆ ਹੈ। ਹੁਣ ਦਸਵੇਂ ਤੱਕ ਪਹੁੰਚਣ ਵਾਸਤੇ ਹੀ ਮਹਾਰਾਜ ਕਹਿੰਦੇ ਨੇ ਸਾਰਾ ਇਹ ਗਿਆਨ ਤੇ ਜਿਹੜੀ ਹੈ ਮਹਾਰਾਜ ਕਹਿੰਦੇ ਨੇ ਭਗਤੀ ਹੈ, ਨਾਮ ਜਪਣਾ ਹੈ। ਇਹ ਮਹਾਰਾਜ ਕਹਿੰਦੇ ਨੇ ਉਸ ਦੀ ਜਿਹੜੀ ਹੈ ਖੋਜ ਵਾਸਤੇ ਹੀ ਅਸੀਂ ਇੱਕ ਨਾ ਗੁਰ ਦੁਆਰੇ ਲਾਇ ਭਾਵਨੀ ਦਸਵਾਂ ਦੁਆਰ ਦਿਖਾ। ਜਦੋਂ ਅਸੀਂ ਭਾਵਨਾ ਲਾਵਾਂਗੇ, ਭਾਵਨਾ ਬਣੇਗੀ, ਕਰ ਮਿੰਨਤ ਕਰ ਜੋਦੜੀ ਮੈਂ ਪ੍ਰਭ ਮਿਲਣੇ, ਕਿ ਫਿਰ ਹੀ ਉੱਥੇ ਤੱਕ ਪਹੁੰਚ ਸਕਦੇ ਹਾਂ। ਉਸੇ ਤਰ੍ਹਾਂ ਇਹਦੇ ਅੰਦਰ ਜਿਹੜਾ ਪਰਿਵਾਰ ਜਾਂ ਜਿਹੜਾ ਵਿਸ਼ਾ ਬਿਠਾਇਆ ਸੀ ਮਹਾਰਾਜ ਨੇ ਕਿ ਕਿਸ ਤਰੀਕੇ ਨਾਲ ਕਾਲ, ਕਾਲ ਦੇ ਪੰਜ ਸਰਦਾਰ, ਧਰਮਰਾਜ, ਚਿੱਤਰਗੁਪਤ, ਕਰਮ ਇੰਦਰੀਆਂ, ਗਿਆਨ ਇੰਦਰੀਆਂ, ਮਨ, ਆਤਮਾ ਤੇ ਪ੍ਰਮਾਤਮਾ ਆਪ ਬੈਠ ਕੇ ਜਿਹੜਾ ਵਿੱਚ ਖੇਲ ਦੇਖ ਰਿਹਾ ਸੀ। ਹੁਣ ਤੁਸੀਂ ਇਹ ਸਾਰਾ ਜਿਹੜਾ ਸਰਵਣ ਕੀਤਾ ਸੀ ਕੱਲ੍ਹ ਕਿ ਕਿਸ ਤਰੀਕੇ ਦੇ ਨਾਲ ਇਹ ਤੱਤ ਜਿਹੜੇ ਨੇ ਪ੍ਰਮਾਤਮਾ ਤੋਂ ਪੈਦਾ ਹੋਏ ਸੀ, ਪੰਜਾਂ ਤੱਤਾਂ ਦਾ ਘਰ ਜਿਹੜਾ ਇਹ ਤਿਆਰ ਕੀਤਾ ਗਿਆ ਸੀ। ਤੇ ਇਹ ਜਿਹੜੇ ਮੈਂਬਰ ਨੇ ਇਹ ਵੀ ਪ੍ਰਮਾਤਮਾ ਵਾਹਿਗੁਰੂ ਨੇ ਜਿਹੜਾ ਨੇ ਤਿਆਰ ਕਰਕੇ ਇਸ ਸਰੀਰ ਦੇ ਅੰਦਰ ਮਹਾਰਾਜ ਕਹਿੰਦੇ ਨੇ ਜਿਨ੍ਹਾਂ ਦਾ ਸੰਜੋਗ ਕੀਤਾ ਸੀ। ਸੋ ਮਹਾਰਾਜ ਕਹਿੰਦੇ ਨੇ ਹੁਣ ਜਦੋਂ ਇਸ ਤਰੀਕੇ ਦੇ ਨਾਲ ਇਹ ਸਾਰੀ ਖੇਡ ਤੁਸੀਂ ਕਿਹਦੀ ਦੇਖ ਰਹੇ ਹੋ? ਸੱਚ ਦੀ, ਪ੍ਰਮਾਤਮਾ ਦੀ। ਉਸ ਪ੍ਰਮਾਤਮਾ ਵਾਹਿਗੁਰੂ ਨੇ ਹੀ ਜਿਹੜਾ ਹੈ ਇਹ ਸਾਰਾ ਕਾਜ, ਭਾਵ ਤੱਤ ਵੀ ਉਹ ਤੋਂ ਪੈਦਾ ਹੋਏ ਨੇ, ਭਾਵ ਸਰੀਰ ਵੀ ਉਹ ਤੋਂ ਬਣਿਆ ਹੈ। ਇਹਦੇ ਵਿੱਚ ਜਿਹੜਾ ਮਹਾਰਾਜ ਕਹਿੰਦੇ ਨੇ ਇਹ ਮਨ, ਇਹ ਜਿਹੜੇ ਪਰਿਵਾਰ ਦੇ ਮੈਂਬਰ ਨੇ, ਇਹ ਵੀ ਉਸ ਵਾਹਿਗੁਰੂ ਦੇ ਹਨ। ਤੇ ਮਹਾਰਾਜ ਕਹਿੰਦੇ ਨੇ ਜਦੋਂ ਇਹ ਸੇਧ ਸਾਰੀ ਸੱਚ ਹੀ, ਸਾਰੀ ਜਿਹੜੀ ਹੈ, ਜਿਹੜੀ ਸੱਚ ਦੀ ਹੈ, ਤੇ ਜਦੋਂ ਅਸੀਂ ਕਿਸੇ ਦੀ ਹੁਣ ਨਿੰਦਿਆ ਕਰਦੇ ਹਾਂ, ਤਾਂ ਫਿਰ ਕਿਹਦੀ ਨਿੰਦਿਆ ਹੁੰਦੀ ਹੈ? ਉਹ ਨਿੰਦਾ ਕਿਹਦੀ ਹੁੰਦੀ ਹੈ? ਉਹ ਨਿੰਦਾ ਜਿਹੜੀ ਹੈ ਕਿਹਦੀ ਹੁੰਦੀ ਹੈ? ਇੱਕ ਦੀ ਹੁੰਦੀ ਹੈ। ਜੇ ਅਸੀਂ ਕਿਸੇ ਵੀ ਬੰਦੇ ਦੀ ਜਾਂ ਕਿਸੇ ਵੀ ਸਰੀਰ ਦੀ, ਕਿਸੇ ਵੀ ਚੀਜ਼ ਦੀ ਜਿਹੜੀ ਹੈ ਨਿੰਦਾ ਕਰਦੇ ਹਾਂ, ਤੇ ਉਹ ਕਿਹਦੀ ਹੁੰਦੀ ਹੈ? ਉਹ ਸੱਚ ਦੀ ਹੁੰਦੀ ਹੈ। ਇਸ ਕਰਕੇ ਜਦੋਂ ਪ੍ਰਮਾਤਮਾ ਦੀ ਕੋਈ ਨਿੰਦਿਆ ਕਰਦਾ ਹੈ, ਤੇ ਮਹਾਰਾਜ ਕਹਿੰਦੇ ਨੇ ਉਹ ਸੁਖੀ ਨਹੀਂ ਜਿਹੜਾ ਹੈ ਰਹਿ ਸਕਦਾ, ਭਾਵ ਉਹਨੂੰ ਘੋਰ ਨਰਕ ਦੀ ਜਿਹੜੀ ਹੈ ਪ੍ਰਾਪਤੀ ਹੁੰਦੀ ਹੈ। ਮਹਾਰਾਜ ਕਹਿੰਦੇ ਨਿੰਦਾ ਕਿਸੇ ਕੀ ਭਲੀ ਨਾਹੀ, ਮਨਮੁਖ ਮੁਗਧ ਕਰੰਦ, ਮੂੰਹ ਕਾਲੇ ਤਿੰਨਾ ਨਿੰਦਕਾਂ, ਨਰਕੈ ਘੋਰ ਪਵੰਦ। ਮਹਾਰਾਜ ਕਹਿੰਦੇ ਨੇ ਘੋਰ ਨਰਕ ਦੀ ਜਿਹੜੀ ਹੈ ਪ੍ਰਾਪਤ ਹੁੰਦੀ ਹੈ, ਜਿਹੜਾ ਇਸ ਤਰੀਕੇ ਨਾਲ ਪ੍ਰਮਾਤਮਾ ਦੇ ਬਣਾਏ ਹੋਏ, ਜਿਹੜੇ ਪ੍ਰਮਾਤਮਾ ਵਾਹਿਗੁਰੂ ਦਾ ਆਪ, ਕਿਉਂਕਿ ਹਰਮੰਦਰ ਇਹ ਸਰੀਰ ਹੈ, ਆਪ ਵਾਹਿਗੁਰੂ ਜਿਹੜਾ ਇਹਦੇ ਵਿੱਚ ਬੈਠਾ ਹੋਇਆ।
ਮਾਲਕ ਜਿਹੜਾ ਆਪ ਬੈਠ ਕੇ ਸਾਰੇ ਸਰੀਰ ਤੇ ਆਪ ਹੀ ਉਹਦੇ ਤੱਤ ਨੇ। ਮਹਾਰਾਜ ਕਹਿੰਦੇ ਨੇ, ਆਪੇ ਕੰਡਾ ਆਪ ਤਰਾਜੀ ਭਰਾਵਾ ਆਪੇ ਤੋਲ ਤਲਾਈ, ਸਾਰਾ ਉਹਦਾ ਆਪਣਾ ਹੀ ਜਿਹੜਾ ਖੇਲ ਹੈ। ਆਪੀ ਨੇ ਆਪ ਸਾਜੀ ਨੂੰ ਆਪੀ ਨੇ ਰਚਿਓ ਨਾਉ, ਦੋਇ ਕੁਦਰਤ ਸਾਜੇ ਕਰ ਰਸਨ। ਭਾਵ ਜੋ ਵੀ ਸਾਰਾ ਖੇਲ ਹੈ ਉਸ ਵਾਹਿਗੁਰੂ ਦਾ ਹੈ। ਤੇ ਜਦੋਂ ਅਸੀਂ ਇਸ ਤਰੀਕੇ ਨਾਲ ਦੂਸਰਿਆਂ ਦੀ ਨਿੰਦਾ ਕਰਦੇ ਹਾਂ ਤੇ ਉਹ ਨਿੰਦਾ ਜਿਹੜੀ ਹੈ ਕਿਹਦੀ ਹੁੰਦੀ ਹੈ? ਪ੍ਰਮਾਤਮਾ ਦੀ ਹੁੰਦੀ ਹੈ। ਜਿਹਦੇ ਕਰਕੇ ਮਹਾਰਾਜ ਕਹਿੰਦੇ ਨੇ, ਜਿਹੜਾ ਇਸ ਤਰੀਕੇ ਨਾਲ ਪ੍ਰਮਾਤਮਾ ਦੀ ਨਿੰਦਾ ਕਰਦਾ ਹੈ, ਉਸ ਬੰਦੇ ਨੂੰ ਜਿਹੜਾ ਹੈ ਘੋਰ ਨਰਕ ਦੀ ਪ੍ਰਾਪਤੀ ਹੁੰਦੀ ਹੈ। ਤੇ ਘੋਰ ਨਰਕ ਕੀ ਹੈ? ਇਸੇ ਜ਼ਮੀਨ ਦੇ ਉੱਤੇ ਜਿਹੜਾ ਹੈ, ਕਹਿੰਦੇ ਨਰਕ ਸੁਰਗ ਜਿਹੜਾ ਇਸ ਧਰਤੀ ਦੇ ਉੱਤੇ ਹੈ। ਅਸੀਂ ਕਿਸ ਤਰੀਕੇ ਨਾਲ ਇੱਥੇ ਪ੍ਰਾਪਤ ਕਰਦੇ ਹਾਂ? ਤੁਸੀਂ ਦੇਖਿਆ ਹੋਵੇਗਾ ਕਿ ਇਹਦਾ ਰੇਲਵੇ ਸਟੇਸ਼ਨ ਹੁੰਦੇ ਨੇ ਜਾਂ ਇਹੋ ਜਿਹੇ ਜਿਹੜੇ ਸਟੇਸ਼ਨਾਂ ਦੇ ਉੱਤੇ ਦੇਖਿਆ ਕਿ ਬਾਹਰ ਜਿਹੜੇ ਲੋਕ ਨੇ ਜਿਨ੍ਹਾਂ ਦੇ ਸਰੀਰ 'ਤੇ ਕੋਹੜ ਚੱਲ ਰਿਹਾ ਹੁੰਦਾ, ਖਾਣ ਨੂੰ ਜਿਹੜਾ ਉਹਨਾਂ ਨੂੰ ਭੋਜਨ ਨਹੀਂ ਹੁੰਦਾ, ਪਹਿਨਣ ਨੂੰ ਕੱਪੜਾ ਨਹੀਂ ਹੁੰਦਾ, ਤੇ ਇਹ ਕਿਸ ਤਰੀਕੇ ਦੇ ਨਾਲ ਜਿਹੜਾ ਨੇ ਉਹ ਦੁੱਖ ਭੋਗਦੇ ਨੇ। ਇਸੇ ਤਰੀਕੇ ਨਾਲ ਉਹ ਨਰਕ ਹੈ। ਅਸੀਂ ਇੱਥੇ ਗਿਆਨ ਇੰਦਰੀਆਂ ਦਾ ਜਿਹੜਾ ਹੈ ਸਾਨੂੰ ਸੁੱਖ ਮਿਲਿਆ ਹੋਇਆ, ਜਿਸ ਕਰਕੇ ਅਸੀਂ ਸਵਰਗ ਵਿੱਚ ਜਿਹੜਾ ਬੈਠੇ ਹੋਏ ਆ। ਤੇ ਕਹਿੰਦੇ ਜਿਹੜਾ ਪਰਮਾਤਮਾ ਦੀ ਨਿੰਦਿਆ ਕਰੇਗਾ, ਉਹ ਘੋਰ ਨਰਕ ਦੀ ਜਿਹੜੀ ਹੈ ਪ੍ਰਾਪਤੀ ਜਿਹੜਾ ਹੈ ਕਰੇਗਾ। ਕਿਉਂਕਿ ਜਦੋਂ ਅਸੀਂ ਨਿੰਦਿਆ ਕਰਦੇ ਹਾਂ, ਕਿਹਦੀ ਕਰਦੇ ਹਾਂ? ਉਹ ਪਰਮਾਤਮਾ ਦੀ ਹੀ ਕਰਦੇ ਹਾਂ, ਕਿਉਂਕਿ ਪਰਮਾਤਮਾ ਤੋਂ ਹੀ ਸਰੀਰ ਰਚਿਆ, ਪਰਮਾਤਮਾ ਤੋਂ ਮਨ ਜਿਹੜਾ ਹੈ, ਉਸ ਤੋਂ ਬਾਅਦ ਗਿਆਨ ਇੰਦਰੀਆਂ ਜੋ ਵੀ ਹੈ ਮਹਾਰਾਜ ਉਸ ਪਰਮਾਤਮਾ ਦੀ ਖੇਡ ਹੈ, ਸੱਚ ਦੀ ਖੇਡ ਹੈ। ਤੇ ਜਿਹਦੇ ਕਰਕੇ ਪਰਮਾਤਮਾ ਦੀ ਨਿੰਦਿਆ ਕਰਨ ਦੇ ਨਾਲ ਸਾਨੂੰ ਕੀ ਹੁੰਦਾ ਹੈ? ਸਾਨੂੰ ਇੱਥੇ ਇਸ ਸੰਸਾਰ ਅੰਦਰ ਘੋਰ ਨਰਕ ਦੀ ਫਿਰ ਜਿਹੜੀ ਹੈ ਪ੍ਰਾਪਤੀ ਹੁੰਦੀ ਹੈ। ਇਸੇ ਕਰਕੇ ਮਹਾਰਾਜ ਕਹਿੰਦੇ ਨੇ, ਨਿੰਦਾ ਕਿਸੇ ਕੀ ਭਲੀ ਨਾਹੀ। ਕਿਸੇ ਵੀ ਚੀਜ਼ ਦੀ ਆਪਾਂ ਕਿਸੇ ਦੀ ਵੀ ਨਿੰਦਿਆ ਨਹੀਂ ਕਰਨੀ, ਕਿਉਂਕਿ ਜੋ ਕੁਛ ਹੋ ਰਿਹਾ ਹੈ ਉਸ ਪਰਮਾਤਮਾ ਦੇ ਹੁਕਮ। ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਏਕੀ ਏਕੇ ਨੇਤੇ, ਦੁੱਖ ਨਹੀਂ ਸਭ ਸੁੱਖ ਹੀ ਹੈ ਰੇ, ਹਾਰ ਨਹੀਂ ਸਭ ਜੇਤੇ। ਹਾਰ ਵੀ ਨਹੀਂ ਹੈ ਮਹਾਰਾਜ ਕਹਿੰਦੇ ਤੇ ਜਿੱਤ ਵੀ ਨਹੀਂ ਹੈ, ਬੁਰਾ ਵੀ ਨਹੀਂ ਹੈ, ਭਲਾ ਵੀ ਨਹੀਂ, ਜੋ ਹੋ ਰਿਹਾ ਉਹ ਪਰਮਾਤਮਾ ਦੇ ਹੁਕਮ ਵਿੱਚ ਹੋ ਰਿਹਾ। ਜੇ ਬੰਦਾ ਚੰਗਾ ਕਰਕੇ ਕਹੇ ਕਿ ਮੈਂ ਚੰਗਾ ਕੀਤਾ, ਤਾਂ ਫਿਰ ਉਹ ਅਜੇ ਤੱਕ ਉਹਦੇ ਅੰਦਰ ਜਿਹੜੀ ਹੈ ਮੈਂ ਹੈ, ਭਾਵ ਉਹ ਜਿਹੜਾ ਉਹਦੇ ਅਜੇ ਤੱਕ ਪਰਮਾਤਮਾ ਉਹਦੇ ਅੰਦਰ ਹੈ ਨਹੀਂ। ਸੋ ਇਸ ਕਰਕੇ ਮਹਾਰਾਜ ਨੇ ਦੱਸਿਆ ਕਿ ਪਹਿਲੇ ਆਪਾਂ ਨਿੰਦਾ ਤੋਂ ਜਿਹੜਾ ਹੈ ਬਚਣਾ ਹੈ। ਨਿੰਦਾ ਕਿਸੇ ਕੀ ਭਲੇ ਨਾਹੀ, ਮਨਮੁਖ ਮੁਗਧ ਕਰੰਦ। ਭਾਵ ਨਿੰਦਾ ਤੋਂ ਬਚਣ ਦਾ ਇੱਕੋ ਤਰੀਕਾ ਹੈ ਕਿ ਅਸੀਂ ਉਸ ਵਾਹਿਗੁਰੂ ਨੂੰ ਚੇਤਾ ਕਰਨਾ। ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਤੇਰਾ ਵਿਵਹਾਰ ਜਿਹੜਾ ਹੈ ਸਤ ਰਹਿਣਾ ਚਾਹੀਦਾ ਹੈ। ਨਿੰਦਾ ਹੁੰਦੀ ਕਦੋਂ ਹੈ? ਨਿੰਦਾ ਪੈਦਾ ਕਿਵੇਂ ਹੁੰਦੀ ਹੈ? ਜਦੋਂ ਸਾਡੇ ਅੰਦਰ ਵੈਰ ਔਰ ਜਿਹੜੇ ਨੇ ਵੈਰ ਵਿਰੋਧ ਆ ਜਾਂਦਾ। ਜਬ ਧਾਰੇ ਕੋ ਬੈਰੀ ਮੀਤ, ਤਬ ਲਗ ਨਿਸ਼ਚਲ ਨਾਹੀ ਚੀਤ। ਸਾਡਾ ਮਨ ਉਸ ਲਈ ਫਿਰ ਕੀ ਹੁੰਦਾ ਹੈ? ਨਿਸ਼ਚਲ ਨਹੀਂ ਰਹਿ ਜਾਂਦਾ, ਸਮਦ੍ਰਿਸ਼ਟ ਨਹੀਂ ਰਹਿ ਜਾਂਦਾ। ਉਹਦੇ ਅੰਦਰ ਜਦੋਂ ਵੈਰ ਆਉਂਦਾ ਹੈ ਤੇ ਜਿਨ੍ਹਾਂ ਦੇ ਨਾਲ ਵੈਰ ਹੁੰਦਾ ਹੈ, ਉਹਨਾਂ ਦੀ ਨਿੰਦਿਆ ਕਰਨੀ ਸ਼ੁਰੂ ਕਰ ਦਿੰਦਾ ਹੈ। ਉਹਨਾਂ ਦੇ ਜਿਹੜਾ ਹੈ ਐਪੋਜੀਸ਼ਨ ਜਿਹੜਾ ਤੁਸੀਂ ਦੇਖਿਆ ਹੀ ਹੋਵੇਗਾ ਕਿ ਜਦੋਂ ਸਾਡੇ ਅੰਦਰ ਜਿਹੜਾ ਕ੍ਰੋਧ ਆਉਂਦਾ ਤੇ ਕ੍ਰੋਧ ਦੇ ਨਾਲ ਫਿਰ ਉਹ ਸਾਡੀ ਜਿਹੜਾ ਦੂਸਰਿਆਂ ਜਿਨ੍ਹਾਂ ਦੇ ਨਾਲ ਵੈਰ ਪਿਆ, ਉਹਨਾਂ ਦੀ ਨਿੰਦਿਆ ਜਿਹੜੀ ਹੈ ਸ਼ੁਰੂ ਕਰ ਦਿੰਦਾ। ਉਹਨਾਂ ਦਾ ਕੋਈ ਵੀ ਕਾਰਜ ਜਿਹੜਾ ਉਹਨੂੰ ਚੰਗਾ ਨਹੀਂ ਆਏਗਾ। ਤੇ ਜਦੋਂ ਇਸ ਤਰੀਕੇ ਦੇ ਨਾਲ ਉਹ ਕਹਿੰਦੇ ਨੇ, ਜਬ ਧਾਰੇ ਕੋ ਬੈਰੀ ਮੀਤ ਤਬ ਲਗ ਨਿਸ਼ਚਲ ਨਾਹੀ। ਜਾਂ ਮੈਂ ਭਾਵ ਜਿਨ੍ਹਾਂ ਨੂੰ ਮਿੱਤਰ ਬਣਾ ਲਿਆ ਤੇ ਮਿੱਤਰ ਜਿਨ੍ਹਾਂ ਨੂੰ ਬਣਾਇਆ ਹੋਇਆ ਸੀ, ਹੁਣ ਉਹਨਾਂ ਦੇ ਪਿਆਰ ਵਿੱਚ ਪਿਆ, ਉਹਨਾਂ ਦੇ ਮੋਹ ਵਿੱਚ ਪੈ ਗਿਆ, ਤੇ ਉਹ ਇਸ ਤਰੀਕੇ ਦੇ ਨਾਲ ਜਿਹੜਾ ਚਿੱਤ ਆ ਉਹ ਨਿਸ਼ਚਲ ਨਹੀਂ ਹੋਇਆ। ਕਹਿੰਦੇ ਮਹਾਰਾਜ ਕਹਿੰਦੇ ਜਦੋਂ ਤੱਕ ਸਾਡੇ ਅੰਦਰ ਇੱਕ ਦੀ ਉਸਤਤ ਨਹੀਂ ਹੁੰਦੀ, ਮਹਾਰਾਜ ਨੇ ਇਸੇ ਕਰਕੇ ਸਤ ਸੰਗਤ ਐਸੀ ਜਾਣੀ ਜਿੱਥੇ ਇੱਕ ਹੁੰਦਾ, ਇੱਕ ਪਰਮਾਤਮਾ ਵਾਹਿਗੁਰੂ ਦੀ ਗੱਲ ਹੋਵੇ, ਉਹਨੂੰ ਸਤਸੰਗ ਕਿਹਾ। ਜਿੱਥੇ ਆਪਾਂ ਉਹਦੀ ਗੱਲ ਕਰੀਏ ਉਸ ਮਾਲਕ ਦੇ ਬਾਰੇ। ਕਹਿੰਦੇ ਬ੍ਰਹਮ ਦੇਖੀਏ ਬ੍ਰਹਮ ਸੁਣੀਏ ਏਕ ਏਕ ਪਛਾਣੀਏ, ਆਤਮ ਪਸਾਰਾ ਕਰਨੇ ਹਾਰਾ ਏਕ ਬਿਨਾ ਨਾ ਜਾਣੀਏ। ਜਦੋਂ ਸਾਡੀ ਦ੍ਰਿਸ਼ਟੀ ਜਿਹੜੀ ਹੈ ਉਹ ਇਹ ਨਹੀਂ ਬਣਦੀ, ਦੋਇ ਦੋਇ ਲੋਚਨ ਪੇਖਾਂ ਹਉ ਹਰ ਬਿਨ। ਉਹਨੂੰ ਮਹਾਰਾਜ ਕਹਿੰਦੇ ਨੇ ਹਰ ਜਗ੍ਹਾ ਪਰਮਾਤਮਾ ਵਾਹਿਗੁਰੂ ਨਜ਼ਰ ਨਜ਼ਰ ਆਉਂਦਾ ਹੈ ਤੇ ਉਹ ਕਿਸੇ ਦੀ ਇਸ ਕਰਕੇ ਨਿੰਦਿਆ ਨਹੀਂ ਕਰਦਾ। ਉਹ ਪਰਮਾਤਮਾ ਦੀ ਉਸਤਤ ਦੇ ਵਿੱਚ ਆਪਣੀ ਦ੍ਰਿਸ਼ਟੀ ਨੂੰ ਜਿਹੜਾ ਹੈ ਸਮ ਕਰਕੇ, ਏਕ ਦ੍ਰਿਸ਼ਟ ਕਰ ਸਮਸਰ ਜਾਣੈ ਜੋਗੀ ਕਹੀਏ। ਜਦੀ ਦ੍ਰਿਸ਼ਟੀ ਮਹਾਰਾਜ ਦੇ ਸਮ ਹੋ ਜਾਂਦੀ ਹੈ ਕਿ ਉਹ ਬੈਰੀ ਮਿੱਤਰ ਨਾ ਕੋ ਬੈਰੀ ਨਾਹੀ ਬੇਗਾਨਾ, ਸਗਲ ਸੰਗ ਹਮਕੋ ਬਨਿਆਈ। ਜਿਹੜੀ ਨਾ ਉਹਦੇ ਅੰਦਰ ਵੈਰ ਕਿਸੇ ਦੇ ਪ੍ਰਤੀ, ਨਾ ਕੋਈ ਬੇਗਾਨਾ ਹੁੰਦਾ, ਉਹਨਾਂ ਵਾਸਤੇ ਉਹ ਇੱਕ ਸਮਾਨ ਹੀ ਜਿਹੜਾ ਹੋ ਜਾਂਦਾ ਹੈ, ਵੈਰੀ ਵੀ ਹੋ ਜਾ ਤੇ ਮਿੱਤਰ ਵੀ ਹੋ ਜਾ। ਮਹਾਰਾਜ ਕਹਿੰਦੇ ਨੇ ਉਸ ਕਰਕੇ ਉਹ ਪਰਮਾਤਮਾ ਨੂੰ ਦੇਖਦਾ ਉਹਨਾਂ ਦੇ ਅੰਦਰ। ਤੇ ਮਹਾਰਾਜ ਕਹਿੰਦੇ ਨੇ ਉਹ ਆਪਣੇ ਕੋਈ ਮਤਲਬ ਆਪਣਾ ਵੈਰੀ ਔਰ ਮੀਤ ਨੂੰ ਜਿਹੜਾ ਹੈ ਸਮਾਨ ਕਰਕੇ, ਭਾਵ ਉਹਨਾਂ ਦੇ ਪ੍ਰਤੀ ਆਪਣੇ ਮਨ ਦੇ ਅੰਦਰ ਬੁਰਿਆਈ ਨਹੀਂ ਲੈ ਕੇ ਆਉਂਦਾ। ਉਹ ਉਸ ਮਨ ਦੇ ਨਾਲ, ਆਪਣੇ ਮਨ ਦੇ ਨਾਲ ਪਰਮਾਤਮਾ ਦੀ ਉਸਤਤੀ ਕਰ ਜਾਂਦਾ, ਉਸ ਵਾਹਿਗੁਰੂ ਨੂੰ ਹੀ ਯਾਦ ਕਰਦਾ। ਇਸ ਕਰਕੇ ਮਹਾਰਾਜ ਕਹਿੰਦੇ ਜਦੋਂ ਨਿੰਦਾ ਹੋਏ ਤਾਂ ਬੈਕੁੰਠ ਜਾਈਏ। ਜਿਹੜੇ ਭਗਤ ਹੁੰਦੇ ਨੇ ਉਹਨਾਂ ਦੇ ਮਹਾਰਾਜ ਕਹਿੰਦੇ ਨੇ ਉਹਨਾਂ ਨੂੰ ਨਿੰਦਾ ਦਾ ਗਿਆਨ ਸੀ ਵੀ ਜੇਕਰ ਸਾਡੀ ਕੋਈ ਨਿੰਦਾ ਕਰੇਗਾ ਤੇ ਸਾਡੇ ਤੇ ਵਹਿ, ਕਿਉਂਕਿ ਨਿੰਦਾ ਕਰਕੇ ਅਸੀਂ ਦੂਸਰੇ ਦਾ ਜਿਹੜਾ ਭਾਰ ਹੈ ਆਪਣੇ ਸਿਰ ਦੇ ਉੱਤੇ ਚੁੱਕ ਲੈਂਦੇ ਹਾਂ। ਨਿੰਦਾ ਕਰੇ ਬਹੁ ਭਾਰ ਉਠਾਵੈ, ਬਿਨ ਮਨਜ਼ੂਰੀ ਭਾਰ ਚੁਕਾਵਣੇ। ਜਦੋਂ ਨਿੰਦਾ ਕਰਦੇ ਹਾਂ ਤੇ ਉਹਦਾ ਬਿਨਾਂ ਮਨਜ਼ੂਰੀ ਤੋਂ ਜਿਹੜਾ ਹੈ ਅਸੀਂ ਭਾਰ ਉਹਦੇ ਪਾਪਾਂ ਦੀ ਜਿਹੜੀ ਪੰਡ ਹੈ ਆਪਣੇ ਸਿਰ ਦੇ ਉੱਤੇ ਲੈ ਲੈਂਦੇ ਹਾਂ। ਇਸ ਕਰਕੇ ਅਸੀਂ ਕਿਸੇ ਦੀ ਨਿੰਦਿਆ ਨਹੀਂ ਕਰਨੀ, ਆਪਣੇ ਮਨ ਦੇ ਅੰਦਰ ਨਾ ਬੈਰ ਰੱਖਣਾ ਨਾ ਵਿਰੋਧ। ਮਹਾਰਾਜ ਕਹਿੰਦੇ ਨੇ ਉਸ ਪਰਮਾਤਮਾ ਦੇ ਉਸਤਤ ਮਨ ਮੈਂ ਕਰ ਨਿਰੰਕਾਰ। ਸੋ ਇਸ ਤਰੀਕੇ ਨਾਲ ਮਹਾਰਾਜ ਕਹਿੰਦੇ ਜਿਵੇਂ ਇਹ ਰਹਿਤਾਂ ਵਾ, ਭਾਵ ਜਿਵੇਂ ਮਹਾਰਾਜ ਨੇ ਸਾਨੂੰ ਬਾਹਰ ਅੰਮ੍ਰਿਤ ਛਕਾ ਕੇ ਜਿਹੜਾ ਕੁਰਹਿਤਾਂ ਤੋਂ ਬਚਣ ਵਾਸਤੇ ਕਿਹਾ ਸੀ ਕਿ ਪਰ ਇਸਤਰੀ ਦਾ ਗਮਨ, ਉਸ ਤੋਂ ਬਾਅਦ ਕੇਸਾਂ ਦੀ ਜਿਹੜੀ ਹੈ ਕਟਿੰਗ ਨਹੀਂ ਕਰਵਾਉਣੀ ਜਾਂ ਮਾਸ ਵਗੈਰਾ, ਉਸ ਤੋਂ ਬਾਅਦ ਨਸ਼ਿਆਂ ਵਿੱਚ ਨਹੀਂ ਪੈਣਾ, ਜਿਹੜੀਆਂ ਕੁਰਹਿਤਾਂ ਦੱਸੀਆਂ ਨੇ। ਉਸੇ ਤਰ੍ਹਾਂ ਇਹ ਜਿਹੜੀਆਂ ਬਾਹਰੀ ਰਹਿਤਾਂ ਜਿਹੜੀਆਂ ਨੇ ਕੁਰਹਿਤਾਂ ਦੱਸੀਆਂ, ਪਰ ਮਨ ਦੀਆਂ ਜਿਹੜੀਆਂ ਰਹਿਤਾਂ ਨੇ ਕਿ ਆਪਾਂ ਮਨ ਦੇ ਅੰਦਰ ਕਿਸੇ ਦੀ ਨਿੰਦਿਆ ਨਹੀਂ ਕਰਨੀ। ਜੇ ਨਿੰਦਿਆ ਕਰਾਂਗੇ ਤੇ ਅਸੀਂ ਜੋ ਵੀ ਕੀਤਾ ਹੋਇਆ ਹੈ ਸਾਡਾ, ਮਹਾਰਾਜ ਕਹਿੰਦੇ ਨੇ ਫਿਰ ਸਾਨੂੰ ਘੋਰ ਨਰਕ ਦੀ ਸਾਡਾ ਸਾਰਾ ਜਿਹੜਾ ਵਿਅਰਥ ਚੱਲ ਜਾਂਦਾ ਹੈ। ਤੇ ਮਹਾਰਾਜ ਨੇ ਇਸੇ ਕਰਕੇ ਕਹਿੰਦੇ ਨੇ ਤ੍ਰੈ ਗੁਣ ਸੇਵੇ। ਮਹਾਰਾਜ ਕਹਿੰਦੇ ਨੇ ਜਦੋਂ ਆਪਾਂ ਤ੍ਰੈ ਗੁਣਾਂ ਵਿੱਚ ਮਨ ਸਾਡਾ ਹੁੰਦਾ ਹੈ, ਅਸੀਂ ਪਾਠ ਪੂਜਾ ਵੀ ਕਰਦੇ ਹਾਂ, ਪਾਠ ਪੂਜਾ ਵੀ ਕਰਦੇ ਹਾਂ, ਨਾਮ ਵੀ ਜਪਦੇ ਹਾਂ, ਪਰ ਜਦੋਂ ਮਨ ਇੱਥੇ ਲੈ ਕੇ ਦੂਸਰੇ ਨਿੰਦਿਆ ਸ਼ੁਰੂ ਕਰ ਦਿੰਦੇ ਨਾ, ਤੇ ਮਹਾਰਾਜ ਕਹਿੰਦੇ ਨੇ ਉਸ ਸਮੇਂ ਸਾਡਾ ਜਿਹੜਾ ਇਹ ਖਤਮ ਹੁੰਦਾ ਹੈ। ਮਹਾਰਾਜ ਕਹਿੰਦੇ ਨੇ ਤ੍ਰੈ ਗੁਣ ਮੂਰਖ ਅੰਧੇ ਤ੍ਰੈ ਗੁਣ ਸੇਵੇ ਮਾਇਆ ਕਿਉ ਵਿਵਹਾਰੀ, ਅੰਦਰ ਕਪਟ ਉਦਰ ਭਰਨ ਕੇ ਤਾਈਂ ਪਾਠ ਪੜ੍ਹੇ ਗਵਾਰੀ। ਭਾਵ ਅੰਦਰ ਜਿਹੜਾ ਹੈ ਕਪਟ ਹੀ ਰਹਿ ਗਿਆ, ਅੰਦਰ ਨਿੰਦਿਆ ਹੀ ਰਹਿ ਗਈ, ਤੇ ਜਿਹੜਾ ਪਾਠ ਕੀਤਾ ਸਾਡਾ ਉਹ ਵੀ ਜਿਹੜਾ ਹੈ ਮਹਾਰਾਜ ਕਹਿੰਦੇ ਸਹੀ ਨਹੀਂ। ਇਸ ਕਰਕੇ ਅਸੀਂ ਤ੍ਰੈ ਗੁਣਾਂ ਵਿੱਚ ਹੀ ਸਾਰਾ ਕੁਛ ਕਰੀ ਜਾ ਰਹੇ, ਸੰਸਾਰਿਕ ਵਿਚਾਰਾਂ ਫੁਰਨੇ 'ਚ ਪਏ ਆ, ਮਨ ਦੇ ਅੰਦਰ ਪਰਮਾਤਮਾ ਦੀ ਵਿਚਾਰਧਾਰਾ ਬਣੀ ਨਹੀਂ, ਭਾਵਨਾ ਬਣੀ ਨਹੀਂ, ਪ੍ਰੇਮ ਬਣਿਆ ਨਹੀਂ, ਉਹਦਾ ਗਿਆਨ ਬਣਿਆ ਨਹੀਂ, ਤੇ ਗਿਆਨ ਦੁਆਰਾ ਸਾਡਾ ਪ੍ਰੈਕਟੀਕਲ ਜੀਵਨ ਬਣਿਆ ਨਹੀਂ, ਜਿਸ ਕਰਕੇ ਅਸੀਂ ਜਿਹੜਾ ਹੈ ਇਸ ਸੰਸਾਰ ਦੇ ਅੰਦਰ ਜਿਹੜਾ ਸਾਡਾ ਮਨ ਸੁਰਤ ਰਹਿ ਗਿਆ, ਜਿੱਦਾਂ ਸਾਨੂੰ ਮਹਾਰਾਜ ਕਹਿੰਦੇ ਨੇ ਫਿਰ ਇੱਥੇ ਘੋਰ ਨਰਕ ਦੀ ਇਸ ਨਿੰਦਿਆ ਦੇ ਨਾਲ ਜਿਹੜੀ ਹੈ ਮਹਾਰਾਜ ਕਹਿੰਦੇ ਨੇ ਪ੍ਰਾਪਤੀ ਹੋਈ। ਫਿਰ ਮਹਾਰਾਜ ਕਹਿੰਦੇ ਨੇ ਉਸ ਤੋਂ ਬਾਅਦ ਕਹਿੰਦੇ ਨੇ ਦੁਬਿਧਾ।
ਦੁਬਿਧਾ ਭਾਵ ਮਨੇ ਦੁਬਿਧਾ ਜਿਹੜੀ ਹੁੰਦੀ ਹੈ ਕਿ ਜਿੱਦਾਂ ਦੂਸਰਿਆਂ ਦੇ ਨਾਲ ਦੁਬਿਧਾ ਆ ਜਾਂਦੀ ਸਾਡੀ ਕਿ ਇਹ ਬੰਦਾ ਇੱਦਾਂ ਹੈ, ਇਹ ਬੰਦਾ ਮੇਰੇ ਤੋਂ ਅੱਗੇ ਹੈ, ਮੇਰੇ ਤੋਂ ਉਹ ਜਦੋਂ ਦੁਬਿਧਾ ਆ ਜਾਂਦਾ, ਦੁਬਿਧਾ ਬਉਰੀ ਮਨ ਬਉਰਾਇਆ ਝੂਠੈ ਲਾਲਚ, ਮਨ ਨੂੰ ਜਿਹੜਾ ਹੈ ਬੌਰਾ ਕਰ ਦਿੰਦੀ ਹੈ। ਮਨ ਨੂੰ ਜਿਹੜਾ ਜਦੋਂ ਬੌਰਾ ਭਾਵ ਪਾਗਲ ਕਰ ਦਿੰਦੀ। ਜਿਵੇਂ ਪਾਗਲ ਬੰਦੇ ਨੂੰ ਕੋਈ ਗਿਆਨ ਨਹੀਂ ਰਹਿੰਦਾ, ਆਪਣੇ ਘਰ ਦਾ ਭੇਦ ਨਹੀਂ ਰਹਿੰਦਾ, ਆਪਣੇ ਰਿਸ਼ਤੇਦਾਰੀ ਜਾਂ ਆਪਣੇ ਮਾਤਾ ਪਿਤਾ ਉਹਨਾਂ ਦਾ ਭੇਦ ਨਹੀਂ ਰਹਿੰਦਾ। ਉਸੇ ਤਰ੍ਹਾਂ ਇਹ ਵੀ ਸਾਡੇ ਮਨ ਨੂੰ ਜਿਹੜੀ ਹੈ ਦੁਬਿਧਾ ਪਾਗਲ ਕਰ ਦਿੰਦੀ ਹੈ। ਇਸ ਕਰਕੇ ਇਹ ਦੁਬਿਧਾ ਜਿਹੜੀ ਹੈ, ਮਹਾਰਾਜ ਕਹਿੰਦੇ ਨੇ ਇਹ ਗੁਰੂ ਘਰ ਤੱਕ ਵੀ ਜਿਹੜਾ ਪਿੱਛਾ ਕਰਦੀ। ਜਿਵੇਂ ਨਿੰਦਿਆ ਵੀ ਅਸੀਂ ਇੱਥੇ ਆਉਂਦੇ ਹਾਂ ਅਤੇ ਬੈਠ ਕੇ ਜਿਹੜਾ ਹੈ ਜਦੋਂ ਕੋਈ ਬਾਬਿਆਂ ਦੀ ਜਾਂ ਗੁਰੂ ਰੂਪ ਸਾਧ ਸੰਗਤ, ਜੇ ਇੱਕ ਰਾਗੀ ਸਿੰਘ ਦੂਸਰੇ ਰਾਗੀ ਸਿੰਘ ਦੀ, ਇੱਕ ਕੀਰਤਨ ਵਾਲਾ ਦੂਸਰੇ ਕਰਨ ਦੀ, ਜਿਹੜਾ ਉਹ ਸਟੇਜ ਉੱਤੇ ਬੈਠ ਕੇ ਕਰੀ ਜਾਂਦੇ ਨੇ। ਸੋ ਇਸ ਤਰੀਕੇ ਨਾਲ ਮਹਾਰਾਜ ਦੱਸੇ ਨੇ ਕਿ ਇਹ ਜਿਹੜੀ ਹੈ ਸਾਡੇ ਗੁਰੂ ਘਰ ਵਿੱਚ ਵੀ ਜੇ ਆ, ਮਤਲਬ ਕਹਿੰਦਾ ਵੀ ਇੱਥੋਂ ਤੱਕ ਵੀ ਪਿੱਛਾ ਨਹੀਂ ਛੱਡਦੀ। ਉਸੇ ਤਰ੍ਹਾਂ ਦੁਬਿਧਾ ਵੀ ਜਿਹੜੀ ਹੈ ਸਾਡੇ ਅੰਦਰ ਇੱਥੇ ਆ ਜਾਂਦੇ ਆ ਕਿ ਅਸੀਂ ਕੋਈ ਮਤਲਬ ਇੱਕ ਦੂਸਰੇ ਦੇ ਨਾਲ ਦੁਬਿਧਾ ਕਰਨੀ ਸ਼ੁਰੂ ਕਰ ਦਿੰਦੇ ਹਾਂ ਅਤੇ ਜਿਹੜਾ ਸਾਡੇ ਮਨ ਨੂੰ ਜਦੋਂ ਉਹ ਬੋਰਾ ਕਰ ਦਿੰਦੀ ਹੈ, ਕਹਿੰਦੇ ਨੇ ਦੁਬਿਧਾ ਬਉਰੀ ਮਨ ਬਉਰਾਇਆ ਝੂਠੈ ਲਾਲਚ ਜਨਮ ਗਵਾਇਆ। ਅਤੇ ਮਹਾਰਾਜ ਕਹਿੰਦੇ ਨੇ ਜਿਸ ਨਰ ਕੀ ਦੁਬਿਧਾ ਨਾ ਜਾਏ, ਜਿਹਦੇ ਅੰਦਰ ਦੁਬਿਧਾ ਨਹੀਂ ਜਾਏਗੀ, ਫਿਰ ਕਹਿੰਦੇ ਧਰਮ ਰਾਏ ਤਿਸ ਦੇ ਸਜਾਏ। ਕਹਿੰਦੇ ਨੇ ਉਸ ਬੰਦੇ ਨੂੰ ਜਿਹੜੀ ਹੈ ਕੀ ਹੋਏਗਾ, ਧਰਮਰਾਜ ਤੋਂ ਸਜ਼ਾ ਮਿਲੇਗੀ। ਇਸ ਕਰਕੇ ਮਹਾਰਾਜ ਕਹਿੰਦੇ ਨੇ ਅਸੀਂ ਦੁਬਿਧਾ ਤੋਂ ਵੀ ਨਾਲ ਬਚਣਾ ਹੈ ਕਿ ਜਦੋਂ ਆਉਂਦੇ ਹਾਂ ਅਤੇ ਮਹਾਰਾਜ ਕਹਿੰਦੇ ਨੇ ਪਰਮਾਤਮਾ ਦਾ ਜਿਹੜਾ ਹੈ ਸ਼ਬਦ, ਗੁਰੂ ਦੇ ਸ਼ਬਦ ਵਿੱਚ ਧਿਆਨ, ਚਾਹੇ ਉਹ ਕੀਰਤਨ ਹੈ, ਚਾਹੇ ਕਥਾ ਹੈ, ਚਾਹੇ ਮਹਾਰਾਜ ਕਹਿੰਦੇ ਨੇ ਬਾਹਰ ਸੇਵਾ ਕਰ ਰਹੇ ਹਾਂ, ਉਹ ਦੁਬਿਧਾ ਵਿੱਚ ਨਹੀਂ ਪੈਣਾ। ਮਹਾਰਾਜ ਕਹਿੰਦੇ ਨੇ ਉਹ ਇਸ ਸਮਦ੍ਰਿਸ਼ਟੀ ਦੁਆਰਾ ਹੀ ਜਿਹੜਾ ਹੈ ਗੁਰੂ ਰੂਪ ਸਾਧ ਸੰਗਤ ਕਰੀ ਪਰਮਾਤਮਾ ਦਾ। ਇਸੇ ਕਰਕੇ ਸੰਗਤ ਵਿੱਚ ਕਹਿੰਦੇ ਨੇ ਕਿ ਵਾਹਿਗੁਰੂ ਜਿਹੜਾ ਹੈ ਸਾਰਿਆਂ ਨੂੰ ਉਚਾਰਨ ਕਰਨਾ ਕਿ ਪਰਮਾਤਮਾ ਦਾ ਰੂਪ ਹੀ ਜਿਹੜਾ ਸਭ ਨੂੰ ਸਮਝ ਕੇ ਸੇਵਾ ਕਰਨੀ ਹੈ। ਅਤੇ ਮਹਾਰਾਜ ਕਹਿੰਦੇ ਇਸ ਕਰਕੇ ਦੁਬਿਧਾ ਵਿੱਚ ਨਹੀਂ ਪੈਣਾ। ਜੋ ਕਹਿੰਦੇ ਹੈਰਖ ਬਾਤ ਨਾ ਕੀਜੈ ਰੇ, ਸੁਕਿਰਤ ਕਰ ਕਰ ਲੀਜੈ ਰੇ, ਕਿ ਹਿਰਖ ਨਹੀਂ ਕਰਨਾ ਇਸ ਚੀਜ਼ ਦਾ ਕਿ ਉਹਦੇ ਕੋਲ ਜ਼ਿਆਦਾ, ਮੇਰੇ ਕੋਲ ਜ਼ਿਆਦਾ, ਉਹਦੇ ਕੋਲ ਇੰਨਾ, ਉਹ ਇੱਦਾਂ ਕਰਦਾ, ਮੈਂ ਇੱਦਾਂ ਕਰਦਾ। ਸੋ ਮਹਾਰਾਜ ਉਹਦੇ ਵਿੱਚ ਨਹੀਂ ਪੈਣਾ। ਤੈਨੂੰ ਵਾਹਿਗੁਰੂ ਨੇ, ਜੋ ਵਾਹਿਗੁਰੂ ਨੇ ਤੈਨੂੰ ਜਿਹੜਾ ਹੈ ਉਸ ਮਾਲਕ ਦੁਆਰਾ, ਉਹ ਵਾਹਿਗੁਰੂ ਸਾਰੇ ਨੂੰ ਕਹਿੰਦਾ, ਸੋ ਕਿਰਤ ਭਾਵ ਚੰਗੀ ਕਿਰਤ ਕਰਕੇ ਤੂੰ ਪ੍ਰਾਪਤ ਕਰਨਾ, ਜੋ ਤੂੰ ਚੰਗੇ ਗੁਣ ਜਿਹੜੇ ਨੇ ਧਾਰਨ ਕਰਕੇ ਜੋ ਪ੍ਰਾਪਤ ਕੀਤਾ, ਉਹਦੇ ਨਾਲ ਹੀ ਤੇਰੇ ਮਨ ਨੂੰ ਸ਼ਾਂਤੀ ਮਿਲੀ। ਇਸ ਕਰਕੇ ਦੁਬਿਧਾ ਵਿੱਚ ਨਹੀਂ ਰਹਿਣਾ। ਜੇ ਦੁਬਿਧਾ ਵਿੱਚ ਰਹੇਗਾ, ਜਿਸ ਨਰ ਕੀ ਦੁਬਿਧਾ ਨਾ ਜਾਏ, ਧਰਮ ਰਾਏ ਤਿਸ ਦੇ ਸਜਾਏ, ਉਹਨੂੰ ਜਿਹੜੀ ਹੈ ਸਜ਼ਾ ਮਿਲੇਗੀ। ਉਸ ਤੋਂ ਬਾਅਦ ਮਹਾਰਾਜ ਕਹਿੰਦੇ ਨੇ ਹਉਮੈ। ਹਉਮੈ ਦਾ ਮਤਲਬ ਅਹੰਕਾਰ। ਕਿਉਂਕਿ ਇਹ ਜਿਹੜਾ ਹੈ ਮਹਾਰਾਜ ਦੇ ਅਹੰਕਾਰ, ਇਹ ਸਾਰਿਆਂ ਨੂੰ ਮਹਾਰਾਜ ਕਹਿੰਦੇ ਨੇ ਬਾਕੀ ਜੀਵਾਂ ਤੁਸੀਂ ਬਨਸਪਤੀ ਵਿੱਚ ਜਿਹੜੀ ਹੈ ਹੰਕਾਰ ਨਹੀਂ ਦੇ ਸਕਦੇ, ਪਸ਼ੂਆਂ ਵਿੱਚ ਕਿਉਂਕਿ ਉਹਨਾਂ ਦੇ ਤਾਕਤ ਹੁੰਦੀ ਪਰ ਉਹ ਹੰਕਾਰ ਨਹੀਂ ਹੁੰਦਾ। ਇਹ ਜਿਹੜਾ ਸਿਰਫ ਕਹਿੰਦੇ ਹਉਮੈ ਰੋਗ ਮਾਨੁਖ ਕੋ ਦੀਨਾ, ਇਹ ਸਿਰਫ ਮਨੁੱਖ ਨੂੰ ਦਿੱਤਾ ਹੋਇਆ ਹੈ। ਸੰਸਾਰ ਦੀ ਜਿੰਨੀ ਵੀ ਖੇਡ ਹੈ, ਜਦੋਂ ਅਸੀਂ ਦੇਖਦੇ ਹਾਂ ਇੱਕ ਦੂਸਰੇ ਤੋਂ ਅੱਗੇ ਵਧਣ ਵਾਸਤੇ, ਇੱਕ ਦੂਸਰੇ ਨੂੰ ਫਾਉਣ ਵਾਸਤੇ, ਦੂਸਰੇ ਉੱਤੇ ਅਸੀਂ ਆਪਣਾ ਰਾਜ ਕਾਇਮ ਕਰਨ ਵਾਸਤੇ, ਤਾਂ ਜਿਹੜਾ ਹੈ ਹੰਕਾਰ ਦੇ ਵਿੱਚ ਆਉਂਦੇ ਹਾਂ। ਅਤੇ ਹੰਕਾਰ ਮਹਾਰਾਜ ਕਹਿੰਦੇ ਨੇ ਇਹ ਨਹੀਂ ਕਿ ਹੰਕਾਰ ਜਬ ਜਬ ਹਮ ਹੋਤੇ ਤਬ ਤੂੰ ਨਾਹੀ। ਜਦੋਂ ਮਨ ਵਿੱਚ।
ਕਹਿੰਦੇ ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਥਾਈ। ਜਿਹੜੀ ਹਉਮੈ ਹੈ ਤੇ ਮਹਾਰਾਜ ਨਾਮ ਹੈ, ਜਦੋਂ ਇਹ ਮਹਾਰਾਜ ਕਹਿੰਦੇ ਨੇ ਦੋਵੇਂ ਇੱਕ ਦੂਸਰੇ ਦੇ ਵਿਰੋਧੀ ਨੇ। ਜਦੋਂ ਤੱਕ ਹਉਮੈ ਮਨ ਵਿੱਚ ਰਹੀ ਤੇ ਮਹਾਰਾਜ ਕੋਈ ਵੀ ਕਹਿੰਦਾ ਜਬ ਲਗ ਜਾਣੈ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਜਦੋਂ ਇਹ ਕਹਿੰਦਾ ਕਿ ਮੈਂ ਹੀ ਸਭ ਕੁਝ ਕਰ ਰਿਹਾ ਹਾਂ, ਤੇ ਮਹਾਰਾਜ ਕਹਿੰਦੇ ਨੇ ਫਿਰ ਇਹ ਗਰਭ ਜੋਨ ਵਿੱਚ ਫਿਰਦਾ। ਜਦੋਂ ਅਸੀਂ ਜੋ ਵੀ ਕਰ ਰਹੇ ਹਾਂ, ਇਹ ਹੈ ਕਿ ਪਰਮਾਤਮਾ ਦੀ ਕਿਰਪਾ ਦੁਆਰਾ ਹੋ ਰਿਹਾ ਹੈ। ਕਰਮ ਕਰਤ ਹੋਏ ਨਹਿ ਕਰਮ ਤਿਸ ਵੈਸਨੋ ਕਾ ਨਿਰਮਲ ਧਰਮ। ਜੋ ਕਰ ਰਿਹਾ ਹੈ ਉਹ ਮਾਲਕ ਕਰ ਰਿਹਾ, ਉਸ ਵਾਹਿਗੁਰੂ ਦੁਆਰਾ ਜਿਹੜਾ ਹੈ ਹੋ ਰਿਹਾ ਹੈ। ਮੈਂ ਚੰਗਾ ਕਰਮ, ਕਿਉਂਕਿ ਜਿਹੜਾ ਹਉਮੈ ਹੈ ਇਹ ਗੁਣਾਂ ਦੇ ਆਧਾਰ 'ਤੇ ਹੁੰਦੀ ਹੈ, ਔਗਣਾਂ ਦੇ ਆਧਾਰ 'ਤੇ ਨਹੀਂ ਹੁੰਦੀ। ਕੋਈ ਆਪਣੇ ਔਗਣਾਂ ਦੀ ਹਉਮੈ ਨਹੀਂ ਕਰ ਸਕਦਾ। ਤੇ ਗੁਣ ਜਿਹੜੇ ਨੇ ਉਹ ਧਰਮ ਦੇ ਨਾਲ ਜੁੜ ਕੇ ਜਿਹੜੇ ਨੇ ਪ੍ਰਗਟ ਹੁੰਦੇ ਨੇ। ਜੇ ਧਰਮ ਦੇ ਨਾਲ ਜੁੜਿਆ ਗੁਣ ਪ੍ਰਗਟ ਹੋਏ ਤੇ ਗੁਣਾਂ ਦਾ ਆਪਾਂ ਹੰਕਾਰ ਕਰ ਲਿਆ, ਤੇ ਫਿਰ ਮਹਾਰਾਜ ਕਹਿੰਦੇ ਨੇ ਫਿਰ ਇਹਦੇ ਵਿੱਚ ਅਸੀਂ ਫੇਲ ਹੋ ਜਾਂਦੇ ਹਾਂ। ਸਾਡੇ ਦੀਰਘ ਰੋਗ ਹੈ, ਤੇ ਇਹ ਦੀਰਘ ਰੋਗ ਜਿਵੇਂ ਸਾਡੀ ਬੋਡੀ ਨੂੰ ਖਾ ਜਾਂਦਾ ਜਾਂ ਜਿਵੇਂ ਲੋਹੇ ਨੂੰ ਜਿਹੜਾ ਹੈ ਜੰਗ ਖਾ ਜਾਂਦਾ ਹੈ, ਲੱਕੜੀ ਨੂੰ ਸਿਉਂ ਖਾ ਜਾਂਦੀ ਹੈ, ਉਸੇ ਤਰ੍ਹਾਂ ਮਹਾਰਾਜ ਕਹਿੰਦੇ ਨੇ ਇਹ ਸਾਡਾ ਜੋ ਵੀ ਕੀਤਾ ਕਰਾਇਆ ਹੁੰਦਾ ਉਸ ਨੂੰ ਸਾਰੀ ਜਿਹੜੀ ਹੈ ਖਾ ਜਾਂਦੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ ਜਿਹੜਾ ਕਰਮ ਕਰ, ਜੋ ਵੀ ਕਰਮ ਕੀਤਾ ਹੈ ਤੂੰ, ਕਰਮ ਕਰਤ ਹੋਏ ਨਹਿ ਕਰਮ ਤਿਸ ਵੈਸਨੋ ਕਾ ਨਿਰਮਲ ਧਰਮ। ਮੈਂ ਨਹੀਂ ਕੀਤਾ, ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸਰੀਰ, ਕਿਆ ਜਾਣਾ ਕਿਛ ਹਰ ਕੀਆ ਭਇਓ ਕਬੀਰ ਕਬੀਰ। ਜੋ ਕੀਤਾ ਹੈ ਉਸ ਵਾਹਿਗੁਰੂ ਨੇ ਕੀਤਾ ਹੈ, ਮੈਂ ਨਹੀਂ ਕਰਨ ਵਾਲਾ। ਇਸ ਕਰਕੇ ਕਬੀਰ ਕਹਿੰਦੇ ਤੇਰਾ ਨਾਉ ਕਬੀਰ, ਮੇਰਾ ਨਾਂ ਨਹੀਂ ਵਾਹਿਗੁਰੂ, ਤੂੰ ਹੀ ਕਬੀਰ ਹੈ, ਹੁਣ ਮੈਂ ਨਹੀਂ ਕਬੀਰ ਹੈਗਾ। ਭਾਵ ਜਦੋਂ ਤੱਕ ਮੈਂ ਅੰਦਰ ਰਹੇਗੀ, ਕਬੀਰ ਜਿਤ ਦਿਨ ਹਉ ਮੂਆ ਪਾਛੇ ਪਿਆ ਆਨੰਦ ਮੋਹਿ ਮਿਲਿਓ ਪ੍ਰਭ ਆਪਣਾ ਸੰਗੀ ਭਜੈ ਗੋਬਿੰਦ। ਜੇ ਮਨ ਵਿੱਚ ਹਉਮੈ ਰਹੀ ਕਿ ਮੈਂ ਹਾਂ, ਤਾਂ ਮਹਾਰਾਜ ਕਹਿੰਦੇ ਫਿਰ ਪਰਮਾਤਮਾ ਦਾ ਨਾਮ ਨਹੀਂ ਅੰਦਰ ਜਾ ਸਕਦਾ। ਕਿਉਂਕਿ ਜੋ ਵੀ ਅਸੀਂ ਕੰਮ ਕਰਦੇ ਹਾਂ ਉਹਦੇ ਵਿੱਚ ਮਹਾਰਾਜ ਕਹਿੰਦੇ ਨੇ ਜੇ ਹਉਮੈ ਸੋਹ ਹੋ ਗਈ ਤਾਂ ਸਮਝੋ ਕਿ ਮਨ ਵਿੱਚ ਜਿਹੜਾ ਬੀਜ ਆ ਉਹ ਹੰਕਾਰ ਦਾ ਚਲਾ ਗਿਆ, ਤੇ ਉਹ ਕਹਿੰਦੇ ਪਾਪ ਪੁੰਨ ਦੋਏ ਏਕ ਸਮਾਨ। ਕੀਤਾ ਹੋਇਆ ਸਾਡਾ ਪੁੰਨ ਵੀ ਜਿਹੜਾ ਹੈ, ਕੀਤਾ ਹੋਇਆ ਸਾਡਾ ਪਾਠ ਵੀ ਜਿਹੜਾ ਹੈ, ਕੀਤਾ ਹੋਇਆ ਕੀਰਤਨ, ਸਾਡੀ ਕੀਤੀ ਹੋਈ ਗਿਆਨ ਮਹਾਰਾਜ ਦੀ ਕਥਾ ਜਿਹੜੀ ਹੈ ਉਹ ਵੀ ਮਹਾਰਾਜ ਕਹਿੰਦੇ ਨੇ ਹਉਮੈ ਵਿੱਚ ਜਿਹੜੀ ਹੈ ਤਬਦੀਲ ਹੋ ਜਾਂਦੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ ਇਹ ਜੋ ਹੈ ਕਥਤਾ ਬਕਤਾ ਸੁਣਤਾ ਸੋਈ ਆਪ ਵਿਚਾਰੇ ਸੋ ਗਿਆਨੀ। ਕਹਿਣ ਵਾਲਾ ਵੀ ਉਹ ਹੈ ਤੇ ਮਹਾਰਾਜ ਕਹਿੰਦੇ ਬੋਲਣ ਵਾਲਾ ਵੀ ਉਹ ਵਾਹਿਗੁਰੂ ਹੈ, ਉਸੇ ਨੇ ਜਿਹੜਾ ਹੈ ਸਾਰਾ ਕੁਝ ਕਰਾਇਆ। ਤੇ ਜੇ ਮਨ ਦੇ ਵਿੱਚ ਮਹਾਰਾਜ ਕਹਿੰਦੇ ਨੇ ਇਸ ਤਰੀਕੇ ਨਾਲ ਹੰਕਾਰ ਲੈ ਕੇ ਜਾਵਾਂਗੇ ਤੇ ਮਹਾਰਾਜ ਕਹਿੰਦੇ ਨੇ ਹੰਕਾਰ ਇੱਕ ਦੀਰਘ ਰੋਗ ਹੈ ਜਿਹੜੇ ਸਾਡਾ ਸਾਰਾ ਕੁਝ ਹੀ ਜਿਹੜਾ ਖਾ ਜਾਂਦਾ ਹੈ। ਤੇ ਮਹਾਰਾਜ ਕਹਿੰਦੇ ਨੇ ਇਸ ਕਰਕੇ ਹਉਮੈ ਦੇ ਵਿੱਚ ਵੀ ਜਿਹੜਾ, ਕਿਉਂਕਿ ਇਹ ਜਿਹੜੀਆਂ ਚਾਰ ਮਹਾਰਾਜ ਨੇ ਕੁਰਹਿਤਾਂ ਦੱਸੀਆਂ ਨੇ ਮਨ ਦੀਆਂ, ਇਹਨਾਂ ਵਿੱਚ ਨਹੀਂ ਪੈਣਾ। ਚੌਥਾ ਆ ਜਾਂਦਾ ਹੈ ਲਾਜ। ਲਾਜ ਕਿਸੇ ਵੀ ਕੰਮ, ਮਹਾਰਾਜ ਕਹਿੰਦੇ ਜਦੋਂ ਅਸੀਂ ਇੱਕ ਬੰਦਾ ਭੁੱਖਾ ਹੁੰਦਾ ਨਾ ਤੇ ਉਹਨੂੰ ਭੁੱਖ ਲੱਗੀ ਹੁੰਦੀ ਹੈ, ਉਹ ਰੋਟੀ ਖਾਣ ਵੇਲੇ ਜਿਹੜਾ ਕਦੀ ਲਾਜ ਨਹੀਂ ਕਰੇਗਾ ਜਿਹਨੂੰ ਭੁੱਖ ਲੱਗੀ ਹੁੰਦੀ ਤਾਂ। ਮਤਲਬ ਕਹਿੰਦਾ ਵੀ ਉਹ ਜਿੱਥੇ ਵੀ ਭਾਵੇਂ ਉਹ ਗੰਦਗੀ ਦੇ ਲਾਗੇ ਬੈਠਾ ਹੋਏ, ਕਿਤੇ ਵੀ ਬੈਠਾ ਹੋਏਗਾ, ਭੁੱਖ ਲੱਗੀ ਸੀ ਉਹਨੂੰ, ਦੋ ਮਿਲ ਗਈਆਂ, ਉਹਨੇ ਹੱਥ ਦੇ ਉੱਤੇ ਰੋਟੀਆਂ ਰੱਖੀਆਂ, ਉਸੇ ਟਾਈਮ ਖਾ ਲਈਆਂ।
ਉਸੇ ਤਰ੍ਹਾਂ ਕਹਿੰਦੇ ਨੇ ਜਿਹਨੂੰ ਜਿਹਦਾ ਕਹਿੰਦਾ ਜੋ ਭੂਖੈ ਖਾਵਤ ਲਾਜ ਨਾ ਆਵੈ ਤੇ ਉਹ ਹਰ ਕੈ ਗੁਣ ਗਾਏ। ਤੇਰਾ ਮਨ ਇਹੋ ਜਿਹਾ ਹੋਣਾ, ਤੇਰੇ ਮਨ ਨੂੰ ਸਾਚੇ ਨਾਮ ਕੀ ਲਾਗੈ ਭੂਖ ਉਤ ਭੂਖੈ। ਤੇਰੇ ਮਨ ਨੂੰ ਜਿਹੜੀ ਪਹਿਲੇ ਭੁੱਖ ਲੱਗਣੀ ਚਾਹੀਦੀ ਹੈ। ਜਦੋਂ ਇਹ ਭੁੱਖ ਲੱਗੀ ਹੋਵੇਗੀ ਤੇ ਤੂੰ ਪਰਮਾਤਮਾ ਦੇ ਗੁਣ ਗਾਇਨ ਕਰਦਿਆਂ, ਪਰਮਾਤਮਾ ਦੀ ਵਿਚਾਰ ਕਰਦਿਆਂ, ਉਹਦਾ ਨਾਮ ਜਪਦਿਆਂ ਕਦੀ ਵੀ ਲਾਜ ਨਹੀਂ ਕਰਨੀ। ਲਾਜ ਜਿਹੜੀ ਹੈ ਜੇ ਕਰੇਗਾ ਤੇ ਮਨ ਰਾਜ ਮਰੈ ਸੋ ਨਾਮ ਨਾ ਲੇਵੈ, ਨਾਮ ਵਿਹੂਣਾ ਸੁਖੀ ਕੋ ਸੋਵੈ। ਜੇ ਲਾਜ ਕਰੇਗਾ ਕਿ ਲੋਕੀ ਕੀ ਕਹਿਣਗੇ, ਮੈਂ ਇਸ ਤਰੀਕੇ ਦੇ ਨਾਲ ਕਰਦਾ, ਮੈਂ ਆਹ ਕਰਦਾ, ਮੈਨੂੰ ਲੋਕੀ ਜਿਹੜਾ ਹੈ ਕਹਿਣਗੇ ਉਹ। ਅਸੀਂ ਜਦੋਂ ਪਰਮਾਤਮਾ ਦੇ ਮਾਰਗ ਦੇ ਉੱਤੇ ਚੱਲਣਾ ਤੇ ਮਹਾਰਾਜ ਕਹਿੰਦੇ ਲਾਜ ਜਿਹੜੀ ਨਹੀਂ ਕਰਨੀ, ਇਸ ਚੀਜ਼ ਦੀ ਪਰਵਾਹ ਨਹੀਂ ਕਰਨੀ। ਅਸੀਂ ਪਰਮਾਤਮਾ ਦੇ ਗੁਣ ਜਿਹੜੇ ਨੇ ਗਾਏ ਨੇ, ਚਾਹੇ ਮਹਾਰਾਜ ਕਹਿੰਦੇ ਨੇ ਜਿੱਥੇ ਮਰਜ਼ੀ ਬੈਠੇ, ਜਿੱਥੇ ਹਰ ਆਰਾਧੀਏ ਤਿੱਥੇ ਹਰ ਮਿੱਤ ਸੁਹਾਏ। ਜਿੱਥੇ ਮਰਜ਼ੀ ਬੈਠੇ ਹਾਂ ਤੇ ਪਰਮਾਤਮਾ ਦੀ ਗੱਲ ਜਿਹੜੀ ਹੈ ਕਰਨੀ ਹੈ। ਜਿਵੇਂ ਕੋਈ ਗਿਆਨ ਦੀ, ਜਿੰਨਾ ਕੁ ਤੁਹਾਨੂੰ ਪਰਮਾਤਮਾ ਦਾ ਬਖਸ਼ਿਸ਼ ਕੀਤਾ ਹੋਇਆ ਗਿਆਨ ਹੈ, ਤੁਸੀਂ ਉਹਦੀ ਗੱਲ ਕਰਦੇ ਹੋ ਤਾਂ ਮਹਾਰਾਜ ਕਹਿੰਦੇ ਨੇ ਤੁਹਾਨੂੰ, ਤੁਸੀਂ ਇਹ ਨਹੀਂ ਸੋਚ ਕੇ ਕਹਿੰਦੇ, ਮਹਾਰਾਜ ਕਹਿੰਦੇ ਨੇ ਇਹ ਕਿ ਜੇ ਮੈਂ ਲਾਜ ਕਰਾਂਗੇ ਲੋਕ ਕਹਿਣਗੇ ਜੀ ਬੜਾ ਗਿਆਨ ਹੈ ਜੀ ਇਹਨਾਂ ਨੂੰ, ਜੇ ਇਹ ਆਪਣਾ ਦਿਖਾਉਣਾ ਚਾਹੁੰਦਾ ਜੀ, ਇਹ ਕੀਰਤਨ ਦਿਖਾਉਣਾ ਜੀ, ਇਹ ਕਥਾ ਦਿਖਾਉਣੀ ਹੈ। ਅਸੀਂ ਇਸ ਤਰੀਕੇ ਨਾਲ ਸੋਚ ਲੈਂਦੇ। ਕਹਿੰਦੇ ਉਹ ਲਾਜ ਬੰਦਾ ਕਰਕੇ ਫਿਰ ਉਹ ਵੰਡਦਾ ਨਹੀਂ ਅੱਗੇ ਵੀ ਨਹੀਂ। ਮਹਾਰਾਜ ਕਹਿੰਦੇ ਨੇ ਇਹ ਲਾਜ ਜਦੋਂ ਵੀ ਪਰਮਾਤਮਾ ਦੇ ਗੁਣ ਗਾਇਨ ਕਰਨੇ ਨੇ, ਵਾਹਿਗੁਰੂ ਵਾਹਿਗੁਰੂ ਕਰਨਾ ਹੈ, ਨਾਮ ਜਪਣਾ ਹੈ, ਤੇ ਅਸੀਂ ਇਸ ਪਿੱਛੇ ਨਹੀਂ ਲੱਗਣਾ। ਸਾਡੇ ਮਨ ਨੂੰ ਪਰਮਾਤਮਾ ਦੇ ਨਾਮ ਦੀ ਭੁੱਖ ਜਿਹੜੀ ਹੈ ਉਹ ਲੱਗਣੀ ਚਾਹੀਦੀ ਹੈ ਤੇ ਉਸ ਭੁੱਖ ਨੂੰ ਮਿਟਾਉਣ ਵਾਸਤੇ ਜੋ ਅਸੀਂ ਪਰਮਾਤਮਾ ਦੇ ਗੁਣ ਗਾਇਨ ਕਰ ਰਹੇ ਹਾਂ, ਉਹਦੇ ਨਾਲ ਅਸੀਂ ਉਸ ਮਾਲਕ ਨੂੰ ਜਿਹੜਾ ਹੈ ਯਾਦ ਕਰਨਾ ਹੈ। ਤੇ ਮਨੇ ਲਾਜ ਮਰੇ ਸੋ ਨਾਮ ਨਾ ਲੇਵੇ। ਜੇ ਅਸੀਂ ਲਾਜ ਵਿੱਚ ਰਹੇ, ਲਾਜ ਨੂੰ ਨਾ ਮਰੀ ਤੇ ਨਾਮ ਨਾ ਲਿਆ ਇਸ ਚੱਕਰ ਵਿੱਚ ਕਿ ਯਾਰ ਮੈਂ ਲੋਕ ਜਿਹੜਾ ਮੈਨੂੰ ਕੀ ਕਹਿਣਗੇ। ਸੋ ਗੁਰੂ ਰੂਪ ਸਾਧ ਸੰਗਤ ਉਸ ਕਹਿੰਦੇ ਨਾਮ ਵਿਹੂਣਾ ਸੁਖੀ, ਫਿਰ ਅਸੀਂ ਸੁਖੀ ਨਹੀਂ ਸੌਂ ਸਕਦੇ। ਸੋ ਇਸੇ ਕਰਕੇ ਮਹਾਰਾਜ ਨੇ ਸਾਨੂੰ ਜਿਹੜਾ ਕਹਿੰਦੇ ਜਿੱਥੇ ਚਾਰ ਕੁਰਹਿਤਾਂ ਇਹਨੇ ਦਿੱਤੀਆਂ ਸੀ, ਇਸੇ ਕਰਕੇ ਇਹ ਪ੍ਰਮਾਤਮਾ ਦਾ ਹੀ ਸੱਚ ਦਾ ਹੀ ਰੂਪ ਸੀ। ਤੇ ਮਹਾਰਾਜ ਕਹਿੰਦੇ ਨੇ ਅਸੀਂ ਇਹਨਾਂ ਚਾਰਾਂ ਕੁਰਹਿਤਾਂ ਤੋਂ ਬਚਣਾ। ਹੁਣ ਮਹਾਰਾਜ ਕਹਿੰਦੇ ਨੇ ਇਸੇ ਕਰਕੇ ਮਹਾਰਾਜ ਕਹਿੰਦੇ ਨੇ ਕਿ ਸਾਨੂੰ ਜਿਹੜਾ ਨਿੰਦਿਆ ਤੋਂ ਬਚਾਂਗੇ, ਦੁਬਿਧਾ ਤੋਂ ਬਚਾਂਗੇ, ਹੰਕਾਰ ਤੋਂ ਬਚਾਂਗੇ, ਲਾਜ ਇਸ ਤਰੀਕੇ ਨਾਲ ਮਾਲਕ ਦੇ ਨਾਲ ਆਪਾਂ ਪਰਮਾਤਮਾ ਨਾਲ ਜੁੜਾਂਗੇ ਤੇ ਮਹਾਰਾਜ ਕਹਿੰਦੇ ਨੇ ਸੱਚ ਦੀ ਸਾਨੂੰ ਜਿਹੜੀ ਪ੍ਰਮਾਣ ਇੱਕ ਦੀ ਜਿਹੜੀ ਹੈ ਮਹਾਰਾਜ ਕਹਿੰਦੇ ਨੇ ਪਹਿਚਾਣ ਹੋ ਜਾਏਗੀ। ਤੇ ਮਹਾਰਾਜ ਕਹਿੰਦੇ ਨੇ ਹੁਣ ਇਹ ਸਾਰੀ ਖੇਡ ਜਿਹੜੀ ਉਸ ਵਾਹਿਗੁਰੂ ਦੀ ਸੀ। ਜਦੋਂ ਆਪਾਂ ਇਹਨਾਂ ਤੋਂ ਬਚਦੇ ਹਾਂ, ਸਾਨੂੰ ਪਤਾ ਹੈ ਕਿ ਇਹ ਪਰਮਾਤਮਾ ਨੇ ਹੀ ਸਰੀਰ ਤਿਆਰ ਕੀਤਾ ਹੋਇਆ, ਇਹ ਪਰਿਵਾਰ ਵੀ ਜਿਹੜਾ ਪਰਮਾਤਮਾ ਵਾਹਿਗੁਰੂ ਨੇ ਹੀ ਤਿਆਰ ਕੀਤਾ ਹੋਇਆ, ਤੇ ਸਾਰਾ ਕੁਝ ਕਹਿੰਦੇ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ, ਮੇਰਾ ਤਾਂ ਕੁਝ ਹੈ ਹੀ ਨਹੀਂ। ਤੇ ਮਹਾਰਾਜ ਕਹਿੰਦੇ ਨਾ ਜਿਹੜਾ ਸੰਸਾਰ ਦੇ ਅੰਦਰ ਕਹਿੰਦੇ ਨੇ ਈਗੈ ਨਿਰਗੁਣ ਓਗੈ ਸਰਗੁਣ ਵਿੱਚ ਖੇਲ ਕਰਤ ਸੁਆਮੀ ਮੋਰਾ। ਕਹਿੰਦੇ ਨੇ ਇਹ ਜਿਹੜਾ ਹੈ ਨਿਰਗੁਣ ਭਾਵੇਂ ਸਰਗੁਣ ਹੈ, ਦੋਨਾਂ ਵਿੱਚ ਮੇਰਾ ਪਰਮਾਤਮਾ ਵਾਹਿਗੁਰੂ ਹੀ ਜਿਹੜਾ ਵਿਚਰਿਆ। ਤੇ ਉਹਨੂੰ ਹਰ ਜਗ੍ਹਾ ਮਹਾਰਾਜ ਕਹਿੰਦੇ ਨੇ ਜਦੋਂ ਇਹਨਾਂ ਤੋਂ ਆਪਾਂ ਪਰਹੇਜ਼ ਕਰਦੇ ਹਾਂ ਤੇ ਗਿਆਨ ਦੁਆਰਾ ਇੱਕ ਦ੍ਰਿਸ਼ਟੀ ਹੁੰਦੀ ਹੈ।
ਜਿਹੜੀ ਜਿਹੋ ਜਿਹੀ ਸਾਡੀ, ਕਿਉਂਕਿ ਜਿਹੋ ਜਿਹਾ ਸਾਡਾ ਗਿਆਨ ਬਣਦਾ, ਉਹੋ ਜਿਹਾ ਸਾਡਾ ਧਿਆਨ ਬਣਦਾ। ਅਤੇ ਗਿਆਨ ਦੁਆਰਾ ਆਪਾਂ ਧਿਆਨ ਨਹੀਂ ਬਣਾਵਾਂਗੇ, ਦ੍ਰਿਸ਼ਟੀ ਸਾਡੀ ਗਿਆਨ ਦੁਆਰਾ ਹੀ ਬਣਨੀ ਹੈ, ਅਤੇ ਜੇ ਇਹੋ ਜਿਹੀ ਦ੍ਰਿਸ਼ਟੀ ਆਪਾਂ ਨਹੀਂ ਬਣਾਉਂਦੇ, ਸਾਡਾ ਪਰਮਾਤਮਾ ਵਿੱਚ ਧਿਆਨ ਨਹੀਂ ਲੱਗ ਸਕਦਾ। ਸੋ ਇਸੇ ਕਰਕੇ ਮਹਾਰਾਜ ਨੇ ਸਾਨੂੰ ਜਿਹੜਾ ਹੈ ਗਿਆਨ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ 36 ਮਹਾਂਪੁਰਸ਼ਾਂ ਨੇ ਜਿਹੜਾ ਹੈ ਇਸ ਗਿਆਨ ਨੂੰ ਦ੍ਰਿੜ ਕਰਵਾਇਆ ਹੈ। ਵਾਰ-ਵਾਰ ਉਸ ਪਰਮਾਤਮਾ ਦੇ, ਉਸ ਨਾਮ ਦੇ, ਉਹਦਾ ਭੇਦ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਕਿਸ ਤਰੀਕੇ ਨਾਲ ਸਾਡੇ ਅੰਦਰ ਹੈ ਅਤੇ ਕਿਸ ਤਰੀਕੇ ਨਾਲ ਅਸੀਂ ਦੁਨੀਆ ਦੇ ਵਿੱਚ ਵਿਚਰਨਾ ਹੈ, ਇਸ ਸੰਸਾਰ ਵਿੱਚ ਵਿਚਰਨਾ ਹੈ। ਇਹ ਸਾਰੇ ਨੂੰ ਸਮਝਦੇ ਹੋਏ ਇਸ ਰਾਹ ਦੇ ਉੱਤੇ ਜਿਹੜਾ ਹੈ ਅੱਗੇ ਵਧਣਾ। ਸੋ ਗੁਰੂ ਰੂਪ ਸਾਧ ਸੰਗਤ ਜੀ, ਇੰਨੀਆਂ ਕੁ ਵਿਚਾਰਾਂ ਕਰਦੇ ਹਾਂ। ਕਈ ਪ੍ਰਕਾਰ ਦੀਆਂ ਭੁੱਲਾਂ, ਬਿਰਲੀਆਂ, ਤਰੁੱਟੀਆਂ, ਗਲਤੀਆਂ ਰਹਿ ਜਾਂਦੀਆਂ ਨੇ, ਸਾਧ ਸੰਗਤ ਗੁਰਬਖਸ਼ਣਯੋਗ ਹੈ। ਚਰਨਾਂ ਦੀ ਧੂੜੀ ਸਮਝ ਕੇ ਮਾਫ ਕਰਨਾ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਗੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।